ਉਹ ਤਾਂ ਮੈਨੂੰ ਕਹਿੰਦੇ, ਮਾਂ ਤੂੰ ਮੇਰੇ ਵਾਸਤੇ ਖੂਹ ਪੱਟਤਾ।
ਯਾਰ ਗੱਲ ਤਾਂ ਇਹ ਆ ਸੋਚਣ ਵਾਲੀ ਵੀ ਤੂੰ ਚਾਹੇ 1.5 ਕਿੱਲਾ ਵੇਚਤੀ, ਚਾਹੇ 2 ਕਿੱਲੇ ਵੇਚਤੀ, ਜੇ ਤੂੰ ਪਿਛਲੇ 2-3 ਸਾਲਾਂ ਵੇਚਦੀ 1.5-2 ਕਿੱਲੇ ਜ਼ਮੀਨ ਵੇਚਦੀ ਤੇ 4 ਜਾਂ 5 ਕਿੱਲੇ ਤੇਰੇ ਕੋਲ ਸਾਰੀ ਮਾਤਾ ਨੇ ਦੱਸਿਆ ਹਨਾ, ਕੁੜੀ ਨੇ ਵੀ ਦੱਸਿਆ ਵੀ ਇੰਨੀ ਕੁ ਜ਼ਮੀਨ ਹੈ ਤੇਰੇ ਕੋਲੇ, ਇਸ ਹਿਸਾਬ ਨਾਲ ਤਾਂ ਤੇਰੀ ਜ਼ਮੀਨ ਜਿਹੜੀ ਹੈ ਅਗਲੇ 2-4 ਸਾਲਾਂ ਦੀ ਰਹਿ ਗਈ।
ਨਹੀਂ ਜੀ, ਪਤਾ ਕੀ ਸੀ ਜੀ, ਜਦੋਂ ਨਾ ਮੈਂ ਪਹਿਲੀ ਵਾਰ ਹਾਰਿਆ ਜੀ ਜੂਆ, ਮੈਨੂੰ ਐਸੇ ਮੈਂ ਪੈਸੇ ਪੂਰੇ ਹੁਣ ਵੀ ਕਰਦਾ ਜੀ, ਹੁਣ ਵੀ ਕਰਦਾ ਜੀ, ਹੁਣ ਵੀ ਕਰਦਾ, ਉਹਦੇ ਨਾਲ ਹੀ
ਪਹਿਲੀ ਵਾਰੀ ਕਦੋਂ ਹਾਰਿਆ ਸੀ?
ਬਾਈ ਦੀਵਾਲੀ ਮੌਕੇ ਹੀ ਹੋਇਆ ਜੀ ਕੰਮ।
ਜਿੱਦੇ ਰਾਤ ਦੀ ਗੱਲ ਕੁੜੀ ਦੱਸਦੀ ਹੈ। ਇਹ ਕਿਹੜੀ ਦੀਵਾਲੀ ਹੁੰਦੀ ਹੈ, ਤੂੰ ਸਾਰੇ ਘਰ ਦਾ ਦਿਵਾਲਾ ਕੱਢ ਕੇ ਰੱਖਤਾ।
ਉਹ ਜੀ ਨਹੀਂ ਜੀ, ਉਹ ਮੇਰੇ ਬੇਲੀਆਂ ਦੇ ਆ ਜਾਓ ਕਿ ਲక్ష్ਮੀ ਚੰਗੀ ਹੁੰਦੀ ਆ, ਆਪਾਂ ਜੂਆ ਖੇਡੀ, ਉਹਨਾਂ ਨੇ ਇਹੋ ਜਿਹਾ ਇੱਕ ਵਾਰੀ ਧੱਤ ਪਾਤੀ ਜੀ, ਬਸ ਉਹ ਪੈਸੇ ਪੂਰੇ ਕਰਨ ਦੇ ਮਾਰੇ ਨਹੀਂ ਐ ਇੰਨਾ ਕਰਜ਼ਾ ਚੜਾ ਲਿਆ ਜੀ।
ਅੱਛਾ, ਹੁਣ ਜੂਏ 'ਚ ਪੈਸੇ ਪੂਰੇ ਕਰਨ ਦੇ ਮਾਰੇ ਨੇ। ਪਹਿਲੀ ਗੱਲ ਤਾਂ ਇਹ ਗੱਲ ਨੋਟ ਕਰ ਲਾ ਵੀ ਜਿਹੜਾ ਬੰਦਾ ਤੁਹਾਨੂੰ ਮਾੜੇ ਰਾਹ ਲੈ ਕੇ ਜਾਂਦਾ ਨਾ, ਤੁਹਾਨੂੰ ਜਨਾਨੀਬਾਜ਼ੀ ਕਰਨ ਨੂੰ ਕਹਿੰਦਾ, ਤੁਹਾਨੂੰ ਸ਼ਰਾਬ ਪੀਣ ਨੂੰ ਕਹਿੰਦਾ, ਤੁਹਾਨੂੰ ਚਿੱਟਾ ਲਾਉਣ ਨੂੰ ਕਹਿੰਦਾ, ਤੁਹਾਨੂੰ ਜੂਆ ਖੇਡਣ ਨੂੰ ਕਹਿੰਦਾ, ਤੁਹਾਨੂੰ ਹੋਰ ਕੋਈ ਵੈਲ ਐਬ ਲਾਉਂਦਾ, ਉਹਨੂੰ ਬੇਲੀ ਨਹੀਂ ਕਹਿ ਸਕਦੇ, ਉਹਨੂੰ ਦੁਸ਼ਮਣ ਕਹਿ ਸਕਦੇ ਆ।
ਹਾਂਜੀ, ਕਿ ਉਹ
ਸੱਜਣ ਦੇ ਰੂਪ ਦੇ ਵਿੱਚ ਉਹ ਦੁਸ਼ਮਣ ਹੁੰਦਾ।
ਵੀਰ ਜੀ ਮੈਂ ਤਾਂ ਫਿਰ ਅੱਗੇ ਬਹੁਤ ਦੁਖੀ ਐ, ਘਰੇ ਗਈ ਨੂੰ ਗਾਂ ਭਰਜਾਈ ਕੁੜਕੁੜ ਕਰਦੀ ਐ, ਸਾਰਾ ਦਿਨ ਬੱਚਿਆਂ ਨੂੰ ਝਿੜਕਦੀ, ਤਾਂ ਵੀ ਮੈਂ ਦੁਖੀ।
ਨੋ ਤੁਹਾਡੀ
ਹਾਂਜੀ, ਜੇ ਮੈਂ ਹੁਣ ਇਹਦੇ ਕੰਨੀ ਵੇਖਦੀ ਹਾਂ ਤਾਂ ਮੈਂ ਤਾਂ ਵੀ ਦੁਖੀ। ਪਰ ਮੈਂ ਕਿੱਧਰ ਨੂੰ ਜਾਵਾਂ? ਮੈਂ ਤਾਂ ਨਹੀਂ ਵੀ ਤੁਸੀਂ ਵਸੋ ਰਸੋ ਆਪਦੇ, ਸੁਧਰ ਜਾ, ਹਜੇ ਤੇਰਾ ਘਰ ਉੱਜੜ ਜੂ। ਮੇਰੀ ਧੀ ਮੈਨੂੰ ਐਂ ਕਹਿ ਦਿੰਦੀ ਹੈ, ਮਾਂ ਮੈਨੂੰ ਇੱਥੋਂ ਲੈ ਜਾ।
ਨਹੀਂ
ਇੱਥੋਂ ਕਿੱਥੋਂ ਲੈ ਜਾ? ਉੱਥੇ ਮੂਹਰੇ ਕਲੈਣੀ ਉਹ ਬੈਠੀ ਆ ਉਹੋ ਜੀ। ਪਹਿਲਾਂ ਮੈਨੂੰ ਤੁਸੀਂ ਰਾਹ ਦੱਸੋ ਵੀ ਮੈਂ ਕਿਹੜੇ ਪਾਸੇ ਨੂੰ ਜਾਵਾਂ।
ਨਹੀਂ, ਤੁਹਾਡੇ ਮੁੰਡੇ ਦੇ ਪੈਰ ਜੁੱਤੀ ਨਹੀਂ ਪਾਈ ਹੁੰਦੀ?
ਮੇਰੇ ਮੁੰਡੇ ਦੇ ਪੈਰ 'ਚ ਜੁੱਤੀ ਕਿੱਥੇ ਪਾਈ ਆ? ਹੁਣ ਤਾਂ ਨੂੰਹਾਂ ਦੇ ਪੈ ਗਈਆਂ ਜੁੱਤੀਆਂ, ਤਾਂ ਮੁੰਡਿਆਂ ਨੇ ਕਿੱਥੇ ਜੁੱਤੀਆਂ ਤਾਂ ਲਵਾਤੀਆਂ, ਥੱਲੇ ਲੱਗ ਗਏ।
ਥੱਲੇ ਲੱਗਿਆ ਹੋਇਆ।
ਹੁਣ ਦੇ ਮੁੰਡੇ ਨਹੀਂ ਪਾਉਂਦੇ ਜੁੱਤੀਆਂ ਪੈਰਾਂ 'ਚ, ਉਹ ਤਾਂ ਜਿੱਦੇ ਤੋਂ ਵਿਆਹੀਆਂ ਜਾਂਦੀਆਂ ਉਹਦੇ ਤੋਂ ਕਹਿੰਦੇ ਸਾਡੇ ਤੇ ਪੈ ਗਈਆਂ ਜੁੱਤੀਆਂ, ਤਾਂ ਉਹ ਤਾਂ ਤੀਵੀਆਂ ਬਣ ਜਾਂਦੀਆਂ ਤੇ ਉਹ ਜਨਾਨੀਆਂ ਬੰਦੇ ਬਣ ਜਾਂਦੇ ਆ। ਇਹਨੇ ਵੇਖੀ ਤਾਂ ਜਾਊ ਕੀ ਕੁਛ ਕਰੀ ਜਾਂਦਾ।
ਮੈਨੂੰ ਦੁਬਾਰਾ ਦੱਸੀ ਕੀ ਆਖਿਆ ਸੀਗਾ, ਕੀ ਆਖਿਆ ਦੁਬਾਰਾ ਦੱਸੀ।
ਨਹੀਂ ਦਫਾ ਹੋਵੇ ਜੀ, ਜਵਾਕਾਂ ਨੂੰ ਲੈ ਕੇ ਮਾਂ ਉਹਦੀ ਆਈ ਹੈ ਜੀ।
ਇੱਕ ਮਿੰਟ, ਧੀਆਂ ਵਿਆਹੁਣੀਆਂ ਸੌਖੀਆਂ?
ਜਨਾਬ
ਨਹੀਂ ਨਹੀਂ, ਤੂੰ ਮੈਨੂੰ ਐਂ ਦੱਸ ਵੀ ਕੁੜੀਆਂ ਸੌਖੀਆਂ ਵਿਆਹੁਣੀਆਂ ਮਾਤਾ ਨੂੰ?
ਵੀਰ ਜੀ ਛੱਡ ਦਿਓ, ਵੀਰ ਜੀ
ਵੀਰ ਜੀ ਛੱਡ
ਕੁੜੀਆਂ
ਫਿਰ ਵੀ ਮੇਰਾ ਬੰਦਾ ਹੈ,
ਦਿਓ,
ਸੌਖੀਆਂ ਵਿਆਹੁਣੀਆਂ
ਛੱਡ ਦਿਓ ਵੀਰ ਜੀ।
ਚੱਲ ਛੱਡ ਦਿਓ ਵੀਰ ਜੀ, ਫੇਰ ਵੀ ਮੇਰਾ ਪੁੱਤ ਆ ਇਹ, ਛੱਡ ਦਿਓ,
ਵੀਰ ਜੀ ਛੱਡ ਦਿਓ, ਮੇਰਾ ਬੰਦਾ ਹੈ ਫਿਰ ਵੀ।
ਮਾਤਾ? ਤੈਨੂੰ ਲੱਗਦਾ ਪੁੱਤ ਤੇਰਾ ਇਹ?
ਕੋਈ ਨਹੀਂ। ਪੋਤੀ ਹੈ ਪੋਤੀ, ਦੇ ਕੇ ਪੁੱਤ ਬਣਾਇਆ, ਪੋਤੀ ਰਹੂਗਾ ਹੁਣ ਤਾਂ।
ਵੀਰ ਜੀ ਛੱਡ ਦਿਓ, ਮੇਰਾ ਬੰਦਾ ਆਇਆ ਨਾ ਕਰੋ ਵੀਰ ਜੀ, ਇਹ ਤਾਂ ਅੱਗੇ ਦਾਰੂ ਨਾਲ ਫੂਕਿਆ ਪਿਆ ਇਹ।
ਹੋਰ ਮੈਂ ਇਹਨਾਂ ਨੂੰ ਕੀ ਕਰੂੰਗੀ? ਮੈਂ ਤਾਂ ਅੱਗੇ ਬਥੇਰੀ ਦੁਖੀ ਸੀਗੀ।
ਕਿਉਂ ਤੰਗ ਕਰਦਾ ਕੁੜੀ ਨੂੰ?
ਨਹੀਂ ਜੀ, ਮੈਂ ਕਦੋਂ ਕੀਤਾ ਜੀ ਤੰਗ ਜੀ?
ਤੇ ਗੁਆਂਢੀ ਕਰਦੇ ਆ।
ਮੈਂ ਤਾਂ ਨਹੀਂ ਕੁਛ ਕਿਹਾ ਜੀ।
ਸ਼ਰਾਬ ਪੀਣਾ ਨਿੱਤ?
ਕਿਤੇ ਕਤਾਈ ਪੀਣਾ ਜੀ, ਪਤਾ ਨਹੀਂ ਲੱਗਿਆ ਕਿਵੇਂ ਚੜ ਗਿਆ ਜੀ ਕਰਜ਼ਾ ਬਹੁਤ, ਨਹੀਂ ਪਤਾ ਲੱਗਿਆ।
ਪਤਾ ਹੀ ਨਹੀਂ ਲੱਗਿਆ। ਪਹਿਲੀ ਵਾਰੀ ਸੁਣਿਆ ਬੰਦਾ ਕਹਿੰਦਾ ਪਤਾ ਹੀ ਨਹੀਂ ਲੱਗਿਆ ਕਰਜ਼ਾ ਕਿਵੇਂ ਚੜ੍ਹ ਗਿਆ।
ਨਹੀਂ ਜੀ, ਪਤਾ ਨਹੀਂ ਲੱਗਿਆ ਜੀ, ਕਿਵੇਂ ਡਿਪਰੈਸ਼ਨ 'ਚ ਰਹਿਣਾ ਜੀ, ਮੈਨੂੰ ਨਹੀਂ ਪਤਾ ਲੱਗਦਾ ਜੀ।
ਤੇ ਡਿਪਰੈਸ਼ਨ ਤੈਨੂੰ ਇਹ ਕਹਿੰਦੀ ਵੀ ਤੈਨੂੰ ਤਾਂ ਚੰਗੇ ਤਰੀਕੇ ਨਾਲ ਖਵਾ ਦੇ।
ਜਦੋਂ ਦਾ ਕਰਜ਼ਾ ਚੜਿਆ ਜੀ ਮੈਨੂੰ ਨਹੀਂ ਪਤਾ ਲੱਗਦਾ ਜੀ, ਮੈਂ ਤਾਂ ਕਮਲਾ ਹੋਇਆ ਫਿਰਦਾ ਜੀ
ਓ ਯਾਰ ਤੂੰ ਆਪਦੀ ਬਕਵਾਸ ਬੰਦ ਕਰ। ਤੈਨੂੰ ਚੰਗੇ ਤਰੀਕੇ ਨਾਲ ਖਵਾ ਦਿੰਦੀ ਆ ਉਹ, ਤੇ ਉਹਨਾਂ ਦੀਆਂ ਰੋਟੀਆਂ, ਉਹਦੀਆਂ ਜਵਾਕਾਂ ਦੀਆਂ ਰੋਟੀਆਂ ਥੁੱਕ ਕੇ ਤੁਰ ਜਾਣਾ ਤੂੰ। ਡਿਪਰੈਸ਼ਨ ਕਾਹਦੀ ਹੈ ਤੈਨੂੰ?
ਕਰਜ਼ੇ ਦੀ ਜੀ ਬਸ।
ਨਹੀਂ ਬੀਬਾ, ਐਂ ਦੱਸ ਮੈਨੂੰ ਵੀ ਇਹ ਕਹਿੰਦਾ ਵੀ ਮੈਨੂੰ ਐਂ ਨਹੀਂ ਪਤਾ ਲੱਗਿਆ ਕਰਜ਼ਾ ਚੜ੍ਹ ਕਿਵੇਂ ਗਿਆ, ਕਿਵੇਂ ਚੜਿਆ ਕਰਜ਼ਾ? ਅੱਛਾ,
ਮੈਨੂੰ ਤਾਂ ਦੀਵਾਲੀ ਵਾਲੇ ਦਿਨ ਪਤਾ ਲੱਗਾ ਵੀ ਇਹ ਕੀ ਕਰਦਾ। 60-65 ਹਜ਼ਾਰ ਰੁਪਈਆ ਪਿਆ ਸੀਗਾ ਤੇ ਤਿੰਨ ਵਾਰੀਆਂ ਚ ਕਰਕੇ ਲੈ ਗਿਆ ਪੈਸੇ ਰਾਤ ਨੂੰ।
ਮੈਂ ਸਮਝਿਆ ਨਹੀਂਗਾ, ਰਾਤ ਨੂੰ ਲੈ ਗਿਆ?
ਰਾਤ ਨੂੰ ਲੈ ਗਿਆ।
ਉਹ ਕਿੱਥੇ ਗਿਆ ਦੀਵਾਲੀ?
ਸਾਡੇ ਨੇੜੇ ਉੱਥੇ ਧਰਮਸ਼ਾਲਾ ਹੈ ਤੇ ਉੱਥੇ ਭੌ
ਉਹ ਚੁੱਪ ਕਰ, ਐਵੇਂ ਬੋਲੀ ਜਾਂਦੀ ਤੂੰ।
ਓਏ ਮੂੰਹ ਬੰਦ ਕਰ, ਚਪੇੜ ਮਾਰੂ ਤੇਰੇ ਮੂੰਹ ਤੇ ਮੈਂ।
ਭੌਂਕੀ ਨਾ ਚੱਲਿਆ ਕਰ, ਬੰਦ ਕਰ ਲਿਆ ਕਰ, ਸਾਹ ਬੰਦ ਕਰ ਲਿਆ ਕਰ।
ਬਾਂਦਰ ਜਾਣਾ ਹੋਵੇ ਤਾਂ ਸੱਚ ਦੱਸ ਦੇ ਤੇ ਬੋਲਣ ਨਹੀਂ ਦੇਣਾ ਉਹਨੂੰ।
ਅੱਛਾ, ਨਹੀਂ ਦੀਵਾਲੀ ਵਾਲੀ ਰਾਤ ਧਰਮਸ਼ਾਲਾ ਕੀ ਹੋ ਗਈ ਚੱਕਰ?
ਧਰਮਸ਼ਾਲਾ ਹੈ ਸਾਡੇ ਨੇੜੇ ਹੀ ਆ।
ਹਾਂ।
ਤੇ ਉੱਥੇ ਬੰਦਿਆਂ ਦਾ ਬਹੁਤ ਰੌਲਾ ਪੈਂਦਾ ਸੀਗਾ। ਤਿੰਨ ਗੇੜੇ ਮਾਰੇ ਇਹਨੇ ਘਰੇ ਤੇ 60 65,000 ਦਾ 65,000 ਹੀ ਲੈ ਗਿਆ ਤੇ ਹਾਰ ਕੇ ਆ ਗਿਆ। ਜੂਆ ਖੇਡਦਾ।
ਜੂਆ ਖੇਡਦੇ ਆ?
ਹਾਂਜੀ, ਜੂਆ ਖੇਡਦਾ ਸੀ ਉੱਥੇ।
ਦੀਵਾਲੀ ਵਾਲੀ ਰਾਤ?
ਹਾਂ, ਦੀਵਾਲੀ ਵਾਲੀ ਰਾਤ ਇਹਨੇ ਐਂ ਕੀਤੀ।
ਉਦੋਂ ਤੋਂ ਸ਼ੁਰੂ ਹੋਇਆ ਫਿਰ ਇਹ?
ਇਹ ਉਦੋਂ ਤੋਂ ਸ਼ੁਰੂ ਹੋਇਆ, ਫਿਰ ਇਹ ਤਾਂ ਇਹ ਚੱਲ ਸੋ ਚੱਲ ਹੀ ਹੋ ਗਈ ਵੀਰੇ ਇਹਦੀ।
ਕਿੰਨਾ ਕੁ ਟਾਈਮ ਪਹਿਲਾਂ ਦੀ ਗੱਲ ਹੈ ਇਹ?
ਇਹ ਹੋ ਗਏ 2-3 ਸਾਲ ਪਹਿਲਾਂ ਦੀ ਗੱਲ ਆ। ਉਦੋਂ ਬਾਅਦ ਤਾਂ ਮੁੜ ਕੇ ਇਹ ਵੀ ਪਤਾ ਨਹੀਂ ਕਿੰਨੇ ਕੁ ਤੋਂ ਉਧਾਰੇ ਫੜ ਲਿਆ, ਕਿੰਨੇ ਕੁ ਤੋਂ ਕੀ ਕਰ ਲਿਆ ਇਹਨੇ, ਸਮਝ ਹੀ ਨਹੀਂ ਆਈ। ਜਦੋਂ ਘਰੇ ਮੰਗਣ ਆਉਂਦੇ ਨਾ, ਮੈਨੂੰ ਤਾਂ ਉਦੋਂ ਪਤਾ ਲੱਗਦਾ।
ਅੱਛਾ।
ਹਾਂ।
ਜਿਹੜੀ ਜ਼ਮੀਨ ਆ 4-5 ਕਿੱਲੇ, ਉਹਦਾ ਕੀ ਕਰਦੇ?
ਉਹਦਾ ਵੀ ਵੀਰ ਜੀ ਕਿਤੇ ਠੇਕੇ ਤੇ ਕੁਛ ਤਾਂ ਵੇਚ ਵੱਟ ਲਈ ਆ।
ਹੁਣੇ ਕਿ ਪਹਿਲਾਂ?
ਨਹੀਂ, ਹੁਣੇ ਜੇ ਵੇਚੀ, ਉਹ ਤਾਂ ਥੋੜੇ ਟਾਈਮ ਹੋ ਗਿਆ। ਉਹ ਵੀ ਇਹਦੀਆਂ ਮਿਹਰਬਾਨੀਆਂ, ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਮਹੀਨੇ ਹੋ ਗਏ ਆ।
ਪੋਲਾ ਖੋਲੀ ਚਲ ਘਰਦਿਆਂ ਦਾ ਪੋਲ ਸਾਰੀਆਂ
ਤੇ ਘਰ ਦੀਆਂ
ਤੇ
ਪੋਲਾਂ ਖੋਲ ਤੇ ਘਰ ਦੀਆਂ
ਪੋਲਾਂ ਮੈਨੂੰ
ਗਾਂ ਮੈਂ
ਪੋਲਾਂ।
ਐਂ ਦੱਸ ਵੀ, ਨਹੀਂ ਨਹੀਂ, ਘਰ ਦੀਆਂ ਪੋਲਾਂ ਉਹ ਚੌਂਕ 'ਚ ਖੜ ਕੇ ਖੋਲਦੀ ਹੈ?
ਕੱਪੜੇ ਨਹੀਂ ਅਸੀਂ ਬਣਾਉਂਦੇਗੇ,
ਜਿੱਥੇ ਉਹਨੇ ਸ਼ਿਕਾਇਤ ਕੀਤੀ ਉੱਥੇ ਦੱਸ ਰਹੀ ਹੈ।
ਕੱਪੜੇ ਨਹੀਂ ਬਣਾਉਂਦੇਗੇ।
ਉਹ ਤੈਨੂੰ ਇੰਨੀ ਅਕਲ ਨਹੀਂ ਵੀ ਮੇਰੇ ਕੋਲ ਜੇ ਸ਼ਿਕਾਇਤ ਹੈ, ਜੇ ਮੇਰੇ ਥਾਣੇ ਸ਼ਿਕਾਇਤ ਹੈ।
ਸ਼ਰਮ ਮੰਨਿਆ ਕਰ, ਹੱਥ ਮਾਰਿਆ ਕਰ ਸ਼ਰਮ।
ਹੈ ਕਦੋਂ ਵੇਚੀ ਹੈ ਜ਼ਮੀਨ?
ਹੋ ਗਈ 1.5 ਸਾਲ।
ਕਿੰਨੀ ਵੇਚੀ ਹੈ?
1.5 ਕਿੱਲਾ ਵਿੱਚ ਹੀ।
2.25 ਕਿੱਲੇ ਵੇਚੇ ਵੀਰ ਜੀ, ਹੁਣ ਵੀ ਝੂਠ ਬੋਲੀ ਜਾਂਦਾ ਇਹ।
ਮੇਰੀ ਗੱਲ ਸੁਣ, ਉਹ ਮਾਤਾ ਬੈਠੀ ਨਾਲ ਵੇਖ, ਉਹਦਾ ਮੂੰਹ ਵੇਖ ਵਿਚਾਰੀ ਦਾ, ਠੀਕ ਹੈ? ਧੀਆਂ ਕਿਤੇ ਮੱਝਾਂ ਗਾਵਾਂ ਹੁੰਦੀਆਂ ਵੀ ਬੰਦਾ ਨਿੱਤ ਕਿਤੇ ਨਵੇਂ ਥਾਂ ਤੋਰ ਦੂ ਜੇ ਤੇਰਾ ਕਾ ਮਲੰਗ ਟੱਕਰ ਜੇ ਤਾਂ। ਅੱਛਾ ਮਾਤਾ ਜੀ।
ਤੇ ਉਹਦੇ ਪਿਓ ਨੇ ਨਾ ਖੇਤਾਂ 'ਚ ਜਦੋਂ ਜਾਂਦਾ ਸੀਗਾ, ਕਦੇ ਪੈਰ 'ਚ ਚੱਪਲਾਂ ਨਹੀਂ ਪਾ ਕੇ ਜਾਂਦਾ ਸੀ, ਦਿਹਾੜੀ ਵਾਲੀ ਨਾਲ ਲੈ ਕੇ ਜਾਂਦਾ ਸੀ, ਆਪ ਕੰਮ ਕਰਦਾ ਸੀ ਉਹ।
ਅੱਛਾ ਜੀ।
ਐਂ ਇਕੱਠੀ ਕਰ ਕਰਕੇ ਭੋਰਾ ਓਰਾ ਓਰਾ ਨਹੀਂ ਉਹਨੇ ਕਿਤੇ ਜੋੜ ਕੇ ਦੇਤੀ।
ਤੇ ਮੁੰਡੇ ਨੇ ਚੱਕਤੀ?
ਮੁੰਡੇ ਨੇ ਦਿੱਤੀ ਚੱਕ। ਮੈਂ ਤਾਂ ਪਹਿਲਾਂ ਮੁੰਡੇ ਵੱਲੋਂ ਬਥੇਰੀ ਦੁਖੀ ਸੀਗੀ, ਮੇਰੀ ਦੂਜੀ ਧੀ ਬਥੇਰੇ ਰੰਗੀ ਵਸਦੀ ਐ, ਪਰ ਮੈਂ ਹੁਣ ਬਹੁਤ ਦੁਖੀ ਹੋ ਗਈ।
ਹਾਂ। ਹੂੰ ਹੂੰ।
ਸਾਰਾ ਤਾਂ ਇਹਦਾ ਸਮਾਨ ਚੱਕ ਕੇ ਵੇਚੀ ਜਾਂਦਾ, ਸਾਰਾ ਇਹਦਾ ਸਿਉਣਾ ਵੇਚਤਾ।
ਅੱਛਾ ਜੀ।
ਅੱਛਾ, ਦੋ ਗਾਂ ਜਵਾਕ ਆ, ਮੇਰੀ ਧੀ ਕਿਹਦੇ ਬਾਹਰ ਲੈ ਕੇ ਬੈਠੂਗੀ?
ਮਾਤਾ, ਇੱਕ ਪਾਸੇ ਮੁੰਡਾ ਨਿਕੰਮਾ ਨਿਕਲ ਗਿਆ, ਦੂਜੇ ਪਾਸੇ ਜਵਾਈ ਨਿਕੰਮਾ ਨਿਕਲ ਗਿਆ।
ਹਾਂਜੀ,
ਪੁੱਤ ਮਾੜਾ ਮੋਟਾ ਔਖਾ ਹੈ ਨਾ, ਨੂੰਹ ਪੁੱਤ ਔਖੀ ਹੈ ਤਾਂ ਮਾਂ ਪਿਓ ਝੱਲ ਲੈਂਦਾ ਕਿਉਂਕਿ ਅੱਖਾਂ ਦੇ ਸਾਹਮਣੇ ਵੇਖੀ ਜਾਂਦਾ ਹੁੰਦਾ।
ਹਾਂ, ਵੇਖੀ ਜਾਂਦੇ ਆ।
ਅੱਖਾਂ ਤੋਂ ਪਾਸੇ ਧੀ ਦੁਖੀ ਹੋਵੇ ਨਾ ਤਾਂ ਮਾਂ ਪਿਓ ਵਾਸਤੇ ਬਹੁਤ ਔਖਾ ਹੁੰਦਾ ਹੈ। ਇਹ ਨਸੂਰ ਹੁੰਦੇ ਆ ਹਨਾ, ਜ਼ਖਮ ਨਹੀਂ ਹੁੰਦੇ, ਨਸੂਰ ਹੁੰਦੇ ਆ ਇਹ।
ਹਾਂਜੀ, ਹੁੰਦੇ ਆ ਜੀ।
ਅੱਛਾ, ਤੁਹਾਡੇ ਮੁੰਡੇ ਨੇ ਜ਼ਮੀਨ ਕਾਹ ਚ ਗਾਲਤੀ ਜੀ?
ਜ਼ਮੀਨ ਗਾਲਤੀ, ਚੰਗੀਆਂ ਗੱਡੀਆਂ ਹੋਣ, ਚੰਗੇ ਬੂਟ ਸੂਟ ਪਾਏ ਹੋਣ, ਪਰਸ ਪਾਇਆ ਹੋਵੇ, ਕੰਮ ਡੱਕਾ ਨਾ ਕਰਨਾ ਹੋਵੇ।
ਹਾਂ। ਅੱਛਾ, ਕੱਪੜਿਆਂ ਮੂੰਹੇ ਹੀ
ਹਾਂ, ਕੱਪੜਿਆਂ ਮੂੰਹ ਹੀ।
ਆ ਵੀ 5-7 ਕਿੱਲੇ ਵਾਲਿਆਂ ਨੂੰ ਗੱਡੀਆਂ ਕਿਤੇ ਚੰਗੀਆਂ ਲੱਗਦੀਆਂ ਹਨਾ ਜਿਵੇਂ।
ਕਿੱਥੇ ਚੰਗੀਆਂ ਲੱਗਦੀਆਂ।
ਹਾਂ, ਕਿਸਾਨੀ ਪਹਿਲਾਂ ਡੁੱਬੀ ਪਈ ਹੈ ਬਿਲਕੁਲ ਜੀ।
ਤੇ ਜਿਨ੍ਹਾਂ ਨੇ ਪੁੱਤ ਖੋ ਐ ਓਰਾ ਓਰਾ ਇਕੱਠਾ ਕੀਤਾ ਹੁੰਦਾ ਨਾ, ਤੇ ਉਹਨਾਂ ਨੂੰ ਬਹੁਤ ਔਖੀ ਲੱਗਦੀ ਹੈ।
ਹਾਂ ਹਾਂ, ਬਿਲਕੁਲ ਬਿਲਕੁਲ।
ਪਰ ਮੈਂ ਕਹਿੰਦੀ ਆ ਵੀ ਪਰ ਮੇਰੀਆਂ ਧੀਆਂ ਸੌਖੀਆਂ ਸੀ, ਮੈਂ ਪਰਵਾਹ ਨਹੀਂ ਸੀ ਕਰਦੀ।
ਹੂੰ।
ਜੇ ਮੈਂ ਆਖਿਆ ਮੇਰੀਆਂ ਧੀਆਂ ਸੌਖੀਆਂ ਨਾ, ਤੇ ਮੈਂ ਵੀ ਸੌਖੀ ਆ।
ਸੌਖੀ ਹੈ ਜੀ।
ਪਰ ਮੈਨੂੰ ਆਏ ਨਹੀਂ ਪਤਾ ਸੀ, ਜਦੋਂ ਮੈਂ ਇਹਨੂੰ ਫੋਨ ਲਾਉਣੀ ਆ ਤੇ ਫੋਨ ਦੇ ਵਿੱਚ ਦੀ ਮਣ ਮਣ ਰੋਂਦੀ ਆ ਮੇਰੇ ਕੋਲੇ।
ਕੀ ਕਰੇ ਹਨਾ, ਦੁਖੀ ਹੈ।
ਦੁਖੀ ਹੈ, ਦੁਖੀ ਆਇਆ ਵੀ ਇਹ ਹੁਣ ਕਿਹਦੇ ਕੋਲ ਢਿੱਡ ਫਰੋਲੇ, ਬੰਦਾ ਇਹਦਾ ਨਹੀਂ ਚੱਜ ਦਾ ਨਿਕਲਦਾ, ਦੋਨੇ ਬੱਚੇ ਗੱਭਰੂ ਹੁੰਦੇ ਜਾਂਦੇ ਆ ਤੇ ਇਹਨੂੰ ਤਾਂ ਮੂੰਹ ਰੱਖੂ।
ਹੂੰ।
ਇਹ ਤਾਂ ਮੈਨੂੰ ਕਹਿੰਦੇ ਮਾਂ ਤੂੰ ਮੇਰੇ ਵਾਸਤੇ ਖੂਹ।
ਗੱਲ ਤਾਂ ਇਹ ਆ ਸੋਚਣ ਵਾਲੀ ਵੀ ਤੂੰ ਚਾਹੇ 1.5 ਕਿੱਲਾ ਵੇਚਤੀ, ਚਾਹੇ 2 ਕਿੱਲੇ ਵੇਚਤੀ, ਜੇ ਤੂੰ ਪਿਛਲੇ 2-3 ਸਾਲਾਂ ਵੇਚਦੀ 1.5-2 ਕਿੱਲੇ ਜ਼ਮੀਨ ਵੇਚਦੀ ਤੇ 4 ਜਾਂ 5 ਕਿੱਲੇ ਤੇਰੇ ਕੋਲ ਸਾਰੀ ਮਾਤਾ ਨੇ ਦੱਸਿਆ ਹਨਾ, ਕੁੜੀ ਨੇ ਵੀ ਦੱਸਿਆ ਵੀ ਇੰਨੀ ਕੁ ਜ਼ਮੀਨ ਹੈ ਤੇਰੇ ਕੋਲੇ, ਇਸ ਹਿਸਾਬ ਨਾਲ ਤਾਂ ਤੇਰੀ ਜ਼ਮੀਨ ਜਿਹੜੀ ਹੈ ਅਗਲੇ 2-4 ਸਾਲਾਂ ਦੀ ਰਹਿ ਗਈ। ਕਰਜ਼ਾ ਤੇਰੇ ਸਿਰ ਤੇ ਮੈਨੂੰ ਨਹੀਂ ਪਤਾ ਕਿੰਨਾ, ਕੁੜੀ ਕਹਿੰਦੀ ਕਰਜ਼ਾ, ਤੂੰ ਵੀ ਕਹਿੰਦਾ ਡਿਪਰੈਸ਼ਨ ਹੈ, ਮੈਨੂੰ ਵੀ ਕਰਜ਼ਾ ਹੈ ਮੇਰੇ ਸਿਰ ਤੇ। ਜ਼ਮੀਨ ਵੇਚੀ ਜਾਂਦਾ, ਸ਼ਰਾਬ ਪੀ ਜਾਂਦਾ, ਜੂਆ ਖੇਡੀ ਜਾਂਦਾ, ਜਵਾਕ ਉਹ ਕੁੜੀ ਕਹਿੰਦੀ ਸਿੰਪਲ ਸਕੂਲ ਦੇ ਵਿੱਚ ਲੈ ਕੇ ਉਹਦੀਆਂ ਫੀਸਾਂ ਨਹੀਂ ਭਰਦਾਗਾ, ਠੀਕ ਹੈ, ਉਹਦਾ ਲੀੜਾ ਕੱਪੜਾ ਵੇਖ ਕੇ ਵੀ ਨਹੀਂ ਲੱਗਦਾਗਾ ਵੀ ਮੈਨੂੰ ਲੱਗਦਾ ਕਿ ਕੋਈ ਬਹੁਤੇ ਚੰਗੇ ਲੀੜੇ ਕੱਪੜੇ ਉਹਨੂੰ ਲੈ ਕੇ ਦਿੰਦਾ ਹੋਏਗਾ, ਆਪ ਵੀ ਉਹੋ ਜਿਹੇ ਪਾਈ ਫਿਰਦਾ ਜਿਵੇਂ ਦਿਹਾੜੀਆ ਉਹਨਾਂ ਤੋਂ। ਤੇਰਾ ਸ਼ਰਾਬ ਤੇ ਜੂਆ ਸਾਰਾ ਕੁਝ ਹੈ ਬਸ।
ਜਨਾਬ ਪਤਾ ਕੀ ਸੀ ਜੀ?
ਮੇਰੇ ਵੱਲ ਦੇਖ ਕੇ ਗੱਲ ਕਰ, ਅੱਖਾਂ ਅੱਖਾਂ ਚੁਰਾਉਣ ਦਾ ਮਤਲਬ ਹੁੰਦਾ ਬੰਦਾ ਚੋਰ ਹੈ। ਮੇਰੇ ਵੱਲ ਦੇਖ ਕੇ ਗੱਲ ਕਰ।
ਨਹੀਂ ਜੀ, ਪਤਾ ਕੀ ਸੀ ਜੀ, ਜਦੋਂ ਨਾ ਮੈਂ ਪਹਿਲੀ ਵਾਰ ਹਾਰਿਆ ਜੀ ਜੂਆ, ਮੈਨੂੰ ਐਸੇ ਮੈਂ ਪੈਸੇ ਪੂਰੇ ਹੁਣ ਵੀ ਕਰਦਾ ਜੀ, ਹੁਣ ਵੀ ਕਰਦਾ ਜੀ, ਹੁਣ ਵੀ ਕਰਦਾ, ਉਹਦੇ ਨਾਲ ਹੀ
ਪਹਿਲੀ ਵਾਰੀ ਕਦੋਂ ਹਾਰਿਆ ਸੀ?
ਬਾਈ ਦੀਵਾਲੀ ਮੌਕੇ ਹੀ ਹੋਇਆ ਜੀ ਕੰਮ।
ਜਿੱਦੇ ਰਾਤ ਦੀ ਗੱਲ ਕੁੜੀ ਦੱਸਦੀ ਹੈ।
ਹਾਂਜੀ ਹਾਂਜੀ।
ਇਹ ਕਿਹੜੀ ਦੀਵਾਲੀ ਹੁੰਦੀ ਹੈ? ਤੂੰ ਸਾਰੇ ਘਰ ਦਾ ਦਿਵਾਲਾ ਕੱਢ ਕੇ ਰੱਖਤਾ।
ਉਹ ਜੀ ਨਹੀਂ ਜੀ, ਉਹ ਮੇਰੇ ਬੇਲੀਆਂ ਦੇ ਆ ਜਾਓ ਕਿ ਲక్ష్ਮੀ ਚੰਗੀ ਹੁੰਦੀ ਆ, ਆਪਾਂ ਜੂਆ ਖੇਡੀ, ਉਹਨਾਂ ਨੇ ਇਹੋ ਜਿਹਾ ਇੱਕ ਵਾਰੀ ਧੱਤ ਪਾਤੀ ਜੀ ਬਸ। ਉਹ ਪੈਸੇ ਪੂਰੇ ਕਰਨ ਦੇ ਮਾਰੇ ਨਹੀਂ ਐ ਇੰਨਾ ਕਰਜ਼ਾ ਚੜਾ ਲਿਆ ਜੀ।
ਅੱਛਾ, ਹੁਣ ਜੂਏ 'ਚ ਪੈਸੇ ਪੂਰੇ ਕਰਨ ਦੇ ਮਾਰੇ ਨੇ। ਪਹਿਲੀ ਗੱਲ ਤਾਂ ਇਹ ਗੱਲ ਨੋਟ ਕਰ ਲਾ ਵੀ ਜਿਹੜਾ ਬੰਦਾ ਤੁਹਾਨੂੰ ਮਾੜੇ ਰਾਹ ਲੈ ਕੇ ਜਾਂਦਾ ਨਾ, ਤੁਹਾਨੂੰ ਜਨਾਨੀਬਾਜ਼ੀ ਕਰਨ ਨੂੰ ਕਹਿੰਦਾ, ਤੁਹਾਨੂੰ ਸ਼ਰਾਬ ਪੀਣ ਨੂੰ ਕਹਿੰਦਾ, ਤੁਹਾਨੂੰ ਚਿੱਟਾ ਲਾਉਣ ਨੂੰ ਕਹਿੰਦਾ, ਤੁਹਾਨੂੰ ਜੂਆ ਖੇਡਣ ਨੂੰ ਕਹਿੰਦਾ, ਤੁਹਾਨੂੰ ਹੋਰ ਕੋਈ ਵੈਲ ਐਬ ਲਾਉਂਦਾ, ਉਹਨੂੰ ਬੇਲੀ ਨਹੀਂ ਕਹਿ ਸਕਦੇ, ਉਹਨੂੰ ਦੁਸ਼ਮਣ ਕਹਿ ਸਕਦੇ ਆ।
ਹਾਂਜੀ, ਕਿ ਉਹ
ਸੱਜਣ ਦੇ ਰੂਪ ਦੇ ਵਿੱਚ ਉਹ ਦੁਸ਼ਮਣ ਹੁੰਦਾ। ਉਹ ਤੇਰਾ ਦੁਸ਼ਮਣ ਸੀਗੇ ਤੇਰੇ ਜਿਹੜੇ ਜਿਨ੍ਹਾਂ ਨੇ ਕਹਤਾ ਵੀ ਆ ਜਾ ਦੀਵਾਲੀ ਤੇ ਲక్ష్ਮੀ ਆਉਂਦੀ ਹੁੰਦੀ ਹੈ। ਕੀ ਗੱਲ?
ਹੁਣ ਟੈਨਸ਼ਨ ਜੀ ਮੈਂ ਕੀ ਕਰਾਂ, ਤੜਕੇ ਆ ਜਾਂਦੇ ਕਰਜ਼ੇ ਵਾਲੇ ਜਿਨ੍ਹਾਂ ਨੇ ਪੈਸੇ ਲੈਣੇ ਜੀ, ਬਸ ਪੁੱਛੋ ਨਾ ਜੀ।
ਹਾਂ, ਤੇ ਜਿਹੜੀ ਰਹਿੰਦੀ ਹੈ 2 2.5 3 ਕਿੱਲੇ ਉਹ ਵੇਚਦੇ, ਫਿਰ ਹੋਰ ਕੀ ਹੈ? ਨਹੀਂ, ਹੁਣ ਤੈਨੂੰ ਕੀ ਲੱਗਦਾ ਹੈ ਵੀ ਜਿਹੜੇ ਹਿਸਾਬ ਨਾਲ ਤੂੰ ਚੱਲੀ ਜਾਂਦਾ, ਇਹ ਹਿਸਾਬ ਨਾਲ ਡਿਪਰੈਸ਼ਨ ਲੈ ਜੂ? ਜਿਹੜੇ ਕਰਜ਼ੇ ਵਾਲੇ ਆਉਂਦੇ ਆ ਤੇਰੇ ਘਰੇ ਤੜਕੇ ਆ ਕੇ ਬਾਹਰ ਖੜਕਾਉਣ ਲੱਗ ਪੈਂਦੇ, ਉਹ ਆਉਣੋਂ ਹਟ ਜਾਣਗੇ?
ਫਿਰ ਕਰਾਂ ਕੀ ਜੀ, ਉਹ ਹੱਲ ਤਾਂ ਕੋਈ ਹੈ ਹੀ ਨਹੀਂ, ਦੀਂਦਾ ਨਹੀਂ, ਜੱਗਾ ਨਹੀਂ ਕੁਛ ਦੀਂਦਾ ਜੀ।
ਨਹੀਂ, ਹਾਲ ਤਾਂ ਮੈਂ ਤੈਨੂੰ ਦੱਸਤਾ ਵੀ ਤੇਰੇ ਕੋਲ 2.5 3 ਕਿੱਲੇ ਜ਼ਮੀਨ ਮੇਰੇ ਖਿਆਲ 'ਚ ਬਾਕੀ ਪਈ ਹੈ, ਜੇ ਤੂੰ 1.5 2 ਕਿੱਲੇ ਵੇਚੀ ਆ ਤਾਂ ਉਹ ਵੇਚਦੇ, ਨਿਬੇੜਦੇ ਕੰਮ, ਮੁੜ ਕੇ ਫਿਰ ਇੱਕ ਵਾਰੀ ਨਿਬੇੜ ਕੇ ਕੰਮ ਪਰੇ ਹੋ। ਖੋਰ ਖੋਰ ਕੇ ਵੇਚੇਂਗਾ ਹੀ ਤੂੰ। ਤੇ ਜੂਏ ਸ਼ਰਾਬਾਂ ਦੇ ਵਿੱਚ ਹੋਰ ਕੀ ਹੁੰਦਾ ਇਹਨਾਂ ਚੀਜ਼ਾਂ ਦੇ ਵਿੱਚ? ਉਹ ਕਿਉਂ ਦੁਖੀ ਕੀਤੀ ਹੈ ਯਾਰ? ਮਾਂ ਪਿਓ ਦੀਆਂ ਨਾ ਸਦਰਾਂ ਹੁੰਦੀਆਂ ਵੀ ਮੇਰੀ ਧੀ ਸੌਖੀ ਵਸੇ, ਤੇ ਇਹ ਦੇਖ ਵੀ ਇੱਕ ਮਾਂ ਨੂੰ ਆਪਦੀ ਧੀ ਦੇ ਨਾਲ ਇੱਕ ਸਿਰਫ ਇੱਥੇ ਥਾਣੇ ਇਸ ਕਰਕੇ ਆਉਣਾ ਪੈ ਗਿਆ ਵੀ ਸ਼ਾਇਦ ਕਿਤੇ ਇੱਥੇ ਗੱਲ ਕੀਤਾ ਮੇਰੀ ਧੀ ਸੌਖੀ ਹੋ ਜੇ।
ਵੀਰ ਜੀ, ਇੱਕ ਮੇਰੀ ਗੱਲ ਸੁਣੋ ਹੋਰ।
ਹਾਂਜੀ,
ਮੇਰੀ ਗੱਲ ਸੁਣੋ, ਮੇਰੀ ਧੀ ਕਦੇ ਛੁੱਟੀਆਂ 'ਚ ਨਹੀਂ ਸੀ ਪਹਿਲਾਂ ਆਉਂਦੀ ਹੁਣ ਮੇਰੇ ਕੋਲੇ, ਤੇ ਹੁਣ ਮੇਰੇ ਕੋਲੇ ਮਹੀਨਾ ਹੋ ਗਿਆ ਆਈ ਨੂੰ, ਆਈ ਵਾਰ 3-4 ਸਾਲ ਹੋ ਗਏ ਛੁੱਟੀਆਂ ਮੇਰੇ ਕੋਲੇ ਕੱਟ ਕੇ ਜਾਂਦੀ ਹੈ।
ਗਰਮੀ ਵਾਲੀਆਂ ਛੁੱਟੀਆਂ ਜੀ।
ਗਰਮੀ ਵਾਲੀਆਂ, ਨਾਲ ਹੀ ਦੋਨੇ ਬੱਚੇ ਹੁੰਦੇ, ਨਾਲ ਹੀ ਆਪ ਹੁੰਦੀ ਹੈ, ਸਾਰਾ ਮਹੀਨਾ ਮੇਰੇ ਕੋਲੇ ਲਾ ਕੇ ਜਾਂਦੀ ਹੈ।
ਅੱਛਾ
ਕਦੇ ਆਹ ਦੁਸ਼ਟੇ ਬੰਦੇ ਨੇ ਨਾ ਮਗਰ ਫੋਨ ਨਹੀਂ ਕਰਕੇ ਪੁੱਛਿਆ ਵੀ ਤੁਸੀਂ ਕਿਵੇਂ ਰਹਿੰਦੇ ਆ ਜਾਂ ਬੱਚੇ ਕਿਵੇਂ ਆ।
ਮਾਤਾ, ਇਹ ਕਿਉਂ ਫੋਨ ਕਰੂਗਾ ਜਿਹੜਾ ਬੰਦਾ? ਇਹ ਤਾਂ ਪਿੱਛਾ ਤਕਾਉਂਦਾ, ਪਹਿਲਾਂ ਹੀ ਤਕਾਉਂਦਾ ਹੋਊਗਾ ਵੀ ਜੇ ਕੋਲੇ ਹੋਊ ਤਾਂ ਰੋਕਦੀ ਹੋਊ, ਤਾਂ ਹੀ ਤਾਂ ਉਹਦੇ ਜੁੰਡੇ ਪੱਟਦਾ, ਤਾਂ ਹੀ ਤਾਂ ਕੁੱਟਮਾਰ ਕਰਦਾ, ਤਾਂ ਹੀ ਤਾਂ ਉਹਦੀ ਰੋਟੀ 'ਚ ਥੁੱਕਦਾ ਵੀ ਕਿਸੇ ਤਰੀਕੇ ਇਹ ਇੱਥੋਂ ਛੱਡ ਕੇ ਭੱਜੇ ਮੈਨੂੰ।
ਠੀਕ ਹੈ, ਇਹਦਾ ਮਤਲਬ ਵੀ ਇਹ ਹੈ ਵੀ ਗਈ ਹੈ ਤੇ ਚੱਲ ਕੋਈ ਗੱਲ ਨਹੀਂ, ਬੇਸ਼ੱਕ ਜੂਆ ਖੇਡੋ, ਬੇਸ਼ੱਕ ਸ਼ਰਾਬ ਪੀਓ, ਬੇਸ਼ੱਕ ਜੋ ਪਤਾ ਨਹੀਂ ਕੀ ਕੀ ਵੈਲ ਐਬ ਕਰਦਾ ਹੋਊਗਾ।
ਤੇ
ਇਹਨੂੰ ਤਾਂ ਛੁੱਟੀਆਂ ਹੋ ਜਾਂਦੀਆਂ, ਉਹਦਾ ਕਰਕੇ ਚੰਗਾ ਛੁੱਟੀਆਂ ਇਹਦੇ ਵਾਸਤੇ ਤਾਂ ਚੰਗੀਆਂ ਛੁੱਟੀਆਂ ਉਹ।
ਵੀਰ ਜੀ, ਮੈਂ ਤਾਂ ਫਿਰ ਅੱਗੇ ਬਹੁਤ ਦੁਖੀ ਐ। ਘਰੇ ਗਈ ਨੂੰ ਗਾਂ ਭਰਜਾਈ ਕੁੜਕੁੜ ਕਰਦੀ ਐ, ਸਾਰੇ ਦਿਨ ਬੱਚਿਆਂ ਨੂੰ ਝਿੜਕਦੀ, ਤਾਂ ਵੀ ਮੈਂ ਦੁਖੀ।
ਨਹੁੰ ਤੁਹਾਡੀ?
ਹਾਂਜੀ, ਜੇ ਮੈਂ ਹੁਣ ਇਹਦੇ ਕੰਨੀ ਵੇਖਦੀ ਹਾਂ ਤੇ ਮੈਂ ਤਾਂ ਵੀ ਦੁਖੀ। ਫਿਰ ਮੈਂ ਕਿੱਧਰ ਨੂੰ ਜਾਵਾਂ?
ਹੂੰ।
ਮੈਂ ਤਾਂ ਨਹੀਂ ਵੀ ਤੁਸੀਂ ਵਸੋ ਰਸੋ ਆਪਦੇ, ਸੁਧਰ ਜਾ, ਹਜੇ ਤੇਰਾ ਘਰ ਉੱਜੜ ਜੂ। ਮੇਰੀ ਧੀ ਮੈਨੂੰ ਐਂ ਕਹਿ ਦਿੰਦੀ ਹੈ, ਮਾਂ ਮੈਨੂੰ ਇੱਥੋਂ ਲੈ ਜਾ।
ਨਹੀਂ
ਇੱਥੋਂ ਕਿੱਥੋਂ ਲੈ ਜਾ? ਉੱਥੇ ਮੂਹਰੇ ਕਲੈਣੀ ਉਹ ਬੈਠੀ ਆ ਉਹੋ ਜੀ। ਪਹਿਲਾਂ ਮੈਨੂੰ ਤੁਸੀਂ ਰਾਹ ਦੱਸੋ ਵੀ ਮੈਂ ਕਿਹੜੇ ਪਾਸੇ ਨੂੰ ਜਾਵਾਂ।
ਨਹੀਂ, ਤੁਹਾਡੇ ਮੁੰਡੇ ਦੇ ਪੈਰ ਜੁੱਤੀ ਨਹੀਂ ਪਾਈ ਹੁੰਦੀ?
ਮੇਰੇ ਮੁੰਡੇ ਦੇ ਪੈਰ 'ਚ ਜੁੱਤੀ ਕਿੱਥੇ ਪਾਈ ਆ? ਹੁਣ ਤਾਂ ਨੂੰਹਾਂ ਦੇ ਪੈ ਗਈਆਂ ਜੁੱਤੀਆਂ, ਤਾਂ ਮੁੰਡਿਆਂ ਨੇ ਕਿੱਥੇ ਜੁੱਤੀਆਂ ਤਾਂ ਲਵਾਤੀਆਂ, ਥੱਲੇ ਲੱਗ ਗਏ।
ਥੱਲੇ ਲੱਗਿਆ ਹੋਇਆ।
ਹੁਣ ਦੇ ਮੁੰਡੇ ਨਹੀਂ ਪਾਉਂਦੇ ਜੁੱਤੀਆਂ ਪੈਰਾਂ 'ਚ, ਉਹ ਤਾਂ ਜਿੱਦੇ ਤੋਂ ਵਿਆਹੀਆਂ ਜਾਂਦੀਆਂ ਉਹਦੇ ਤੋਂ ਕਹਿੰਦੇ ਸਾਡੇ ਤੇ ਪੈ ਗਈਆਂ ਜੁੱਤੀਆਂ ਤਾਂ।
ਹੂੰ।
ਉਹ ਤਾਂ ਤੀਵੀਆਂ ਬਣ ਜਾਂਦੀਆਂ ਤੇ ਉਹ ਜਨਾਨੀਆਂ ਬੰਦੇ ਬਣ ਜਾਂਦੇ ਆ।
ਨਹੀਂ, ਕਦੇ ਵਿਚੋਲੇ ਨੂੰ ਨਹੀਂ ਆਖਿਆ ਵੀ ਕਿਹੋ ਜਿਹੀ ਟਕਰਾਤੀ ਸਾਨੂੰ?
ਵਿਚੋਲੇ ਨੂੰ ਕੀ ਆਖਾਂ? ਵਿਚੋਲੇ ਨੇ ਤਾਂ ਕਦੇ ਫੋਨ ਵੀ ਨਹੀਂ ਕੀਤਾ ਗਾ ਇਹੋ ਜਿਹੇ ਦੋਸਤੇ ਨੇ।
ਅੱਛਾ।
ਹਾਂ, ਮੈਂ ਤਾਂ ਬਥੇਰਾ ਕਹਿਣੀ ਆ ਵੀ ਤੂੰ ਮੇਰੇ ਵੇਰ ਇੱਕ ਵਾਰ ਮੱਥੇ ਤਾਂ ਲਾ, ਉਦੋਂ ਤਾਂ ਬਥੇਰੀਆਂ ਸਫਾਈਆਂ ਦਿੰਦਾ ਹੁੰਦਾ ਸੀ, ਇਹ ਮਾਂ ਬਥੇਰੀ ਪੜ੍ਹੀ ਲਿਖੀ ਏ, ਬਾਹਲੀ ਚੰਗੀ ਆ, ਤੁਸੀਂ ਰਿਸ਼ਤਾ ਲੈ ਲਓ। ਰੋਜ਼ ਆ ਕੇ ਬਹਿ ਜਾਂਦਾ ਸੀ ਘਰੇ, ਚਾਹ ਖਾਣਾ, ਬਿਸਕੁਟ ਖਾਣਾ ਆ ਕੇ, ਜਦੋਂ ਰਿਸ਼ਤਾ ਕੀਤਾ ਮੇਰੇ ਪੁੱਤ ਨੂੰ।
ਹੂੰ।
ਤੇ ਮੈਂ ਤਾਂ ਚੱਲ ਕੇ ਆ ਚੱਲ ਜਿਹੜਾ ਇੰਨਾ ਕਰੀ ਜਾਂਦਾ, ਖਬਰੇ ਚੰਗੀ ਹੋਊਗੀ, ਇਹਦੇ ਪਿੰਡ ਦੀ ਆ। ਤੇ ਮੈਨੂੰ ਕੀ ਪਤਾ ਸੀ ਵੀ ਇਹ ਤਾਂ ਜਮਾਂ ਹੀ ਇਹੋ ਜਿਹੇ ਨਿਕਲਣਗੇ ਕਮੀਨੇ।
ਹੂੰ। ਨਹੀਂ, ਜਦੋਂ ਮਾਤਾ ਤੁਹਾਡੀ ਕੁੜੀ ਜਾਂਦੀ ਹੈ ਛੁੱਟੀਆਂ ਵੇਲੇ ਤੁਹਾਡੇ ਕੋਲੇ, ਤੁਸੀਂ ਕਹਿੰਦੇ ਵੀ ਨਹੁੰ ਕੁੜਕੁੜ ਕਰਦੀ ਹੈ, ਤੁਹਾਡੇ ਦੋਹਤੇ ਦੋਹਤੀਆਂ ਨੂੰ ਝਿੜਕਦੀ ਹੈ, ਉਦੋਂ ਤੁਹਾਡਾ ਮੁੰਡਾ ਉਹਨੂੰ ਕੁਝ ਨਹੀਂ ਕਹਿੰਦਾ?
ਹਾਂਜੀ ਹਾਂਜੀ, ਕੁਛ ਨਹੀਂ ਕਹਿੰਦਾ ਜੀ। ਉਹਦੇ ਤਾਂ ਮੁੰਡੇ ਨੂੰ ਲੈ ਕੇ ਤੇ ਜਦੋਂ ਇਹ ਜਾ ਵੜਦੇ ਆ, ਕਹੂਗੀ ਚੱਲ ਆਪਾਂ ਪੇਕੇ ਚੱਲ ਗਏ।
ਹਾਂ। ਅੱਛਾ।
ਜੇ ਮੈਂ ਮੁੰਡੇ ਨੂੰ ਕਹਿੰਦੀ ਆ, ਭਾਈ ਤੇਰੀ ਭੈਣ ਆਈ ਵੀ ਹੈ, ਆਂਦਾ ਕੋਈ ਨਹੀਂ, ਭੈਣ ਆਈ ਹੈ ਤਾਂ ਭੈਣ ਤਾਂ ਘਰੇ ਰਹੂਗੀ, ਅਸੀਂ ਜਾਣਾ ਹੀ ਜਾਣਾ ਹੈ। ਉਹਦੇ ਨਾਲ ਉਹਦੇ ਮਗਰ ਲੱਗ ਕੇ ਉਹਦੀ ਤੁਰ ਜਾਂਦਾ।
ਅੱਛਾ। ਅੱਛਾ, ਜਦੋਂ ਕੁੜੀ ਉੱਥੇ ਜਾਂਦੀ ਹੈ ਕੋਈ, ਉਹ ਨਿਕਲ ਜਾਂਦੇ ਆ ਉਹ।
ਹਾਂ, ਜਦੋਂ ਕੁੜੀ ਉੱਥੋਂ ਜਾਂਦੀ ਹੈ ਉਹ ਨਿਕਲ ਜਾਂਦੇ ਨਾਲ ਦੀ ਨਾਲ।
ਮਤਲਬ ਉਹ ਦੱਸਦੇ ਆ ਕੁੜੀ ਨੂੰ ਤਰੀਕੇ ਨਾਲ ਵੀ ਤੂੰ ਕੀ ਲੈਣ ਆਈ ਹੈ, ਅਸੀਂ ਨਹੀਂ ਚਾਹੁੰਦੇ ਤੂੰ ਆਵੇਂ।
ਹਾਂ, ਨਾ ਉਹ ਉਧਰ ਆਈ ਹੋਈ ਤਾਂ ਕਹਿੰਦੀ ਵੀ ਉਧਰ ਤਾਂ ਉਹ ਇਹਨੂੰ ਝੱਲਦੇ ਨਹੀਂ, ਉਧਰੋਂ ਆ ਨਹੀਂ ਕੰਜਰ ਝੱਲਦਾ ਹੈ, ਤਾਂ ਮੈਂ ਵੀ ਆਪਦੀ ਮਟਿਆਰ ਧੀ ਨੂੰ ਕਿੱਥੇ ਲੈ ਕੇ ਜਾਵਾਂ?
ਨਹੀਂ ਮਾਤਾ ਜੀ, ਉਹ ਗੱਲ ਸੁਣੋ ਕੰਜਰਾ, ਤੂੰ ਐਂ ਦੱਸ ਵੀ ਮਾਂ ਪਿਓ ਕਿਤੇ ਰੋਟੀਆਂ ਮਾਰੇ ਥੋੜੋ ਧੀਆਂ ਵਿਆਹੁੰਦੇ ਹੁੰਦੇ ਵੀ ਰੋਟੀਆਂ ਹੈ ਨਹੀਂ ਦੇਣ ਵਾਸਤੇ, ਕੋਈ ਦੋ ਵਾਰੀ ਉੱਠ ਕੇ ਥੋੜੋ ਖਾਂਦੀਆਂ ਰਾਤ ਨੂੰ, ਵੀ ਦਿਨੇ ਵੱਖਰਾ ਖਾਂਦੀਆਂ, ਰਾਤ ਨੂੰ ਵੱਖਰਾ ਖਾਂਦੀਆਂ। ਧੀਆਂ ਇਸ ਕਰਕੇ ਕਿਉਂਕਿ ਧੀਆਂ ਦਾ ਅਸਲੀ ਘਰ ਜਿਹੜਾ ਅਸਲੀ ਪਰਿਵਾਰ ਆ ਉਹ ਸਹੁਰਾ ਘਰ ਹੁੰਦਾ ਉਹਨਾਂ ਦਾ, ਤੇ ਮੱਝਾਂ ਗਾਵਾਂ ਨਹੀਂ ਹੁੰਦੀਆਂ। ਵੀ ਜੇ ਹੁਣ ਤੂੰ ਜਿਵੇਂ ਚਾਹੁੰਦਾ ਉਹ ਮਾਤਾ ਕਹਿੰਦੀ ਵੀ ਯਾਰ ਗੱਲ ਸੁਣ ਮੇਰੀ, ਤੂੰ ਕੀ ਕਹਿਣਾ ਮੈਨੂੰ ਪਤਾ ਲੱਗ ਗਿਆ।
ਮੈਂ ਕਿਹੜਾ ਕੁਛ ਕਿਹਾ ਜੀ ਇਹਨੂੰ ਜੀ।
ਮਾਤਾ ਕਹਿੰਦੀ ਵੀ ਛੁੱਟੀਆਂ ਵੇਲੇ ਕੁੜੀ ਜਾਂਦੀ ਹੈ, 3-4 ਸਾਲ ਹੋ ਗਏ, ਜਦੋਂ ਜਾਂਦੀ ਸਾਰੀਆਂ ਛੁੱਟੀਆਂ ਉੱਥੇ ਲਾ ਲੈਂਦੀ ਜਵਾਕਾਂ ਨੂੰ ਲੈ ਕੇ, ਤੇਰਾ ਮਗਰ ਫੋਨ ਤੱਕ ਨਹੀਂ ਜਾਂਦਾ, ਤੂੰ ਪਿੱਛਾ ਤਕਾਉਣਾ ਇਸ ਕਰਕੇ। ਤੂੰ ਦੱਸ ਵੀ ਜੇ ਤੇਰੇ ਕੋਲੋਂ ਤੂੰ ਪਿੱਛਾ ਛਡਾਉਣਾ ਚਾਹੁੰਦਾ ਵੀ ਕੁੜੀ ਤੈਨੂੰ ਛੱਡ ਦੇ, ਤੇਰਾ ਖਹਿੜਾ ਛੱਡ ਦੇ, ਉਹ ਮਾਂ ਦਾ ਕੀ ਹੋਊਗਾ ਜਿਹਦੇ ਸਿਰ ਤੇ ਹੁਣ ਬੰਦਾ ਵੀ ਹੈ ਨਹੀਂਗਾ, ਕਿੱਥੇ ਤੋਰੂਗੀ ਉਹਨੂੰ, ਘਰੇ ਕਿਵੇਂ ਰੱਖੂਗੀ? ਘਰੇ ਉਹਦੇ ਉਹਦੇ ਨੌ ਪੁੱਤ ਉਹੋ ਜਿਹੇ ਨਿਕੰਮੇ ਆ ਕੰਜਰ, ਜਿਹੜੇ ਕੁੜੀਆਂ ਨੂੰ ਬਰਦਾਸ਼ਤ ਨਹੀਂ ਕਰਦੇ ਕਈਆਂ ਨੂੰ। ਮਾਂ ਦਾ ਤਾਂ ਕਾਲਜਾ ਮੱਚਦਾ ਨਾ ਕੰਜਰਾ। ਤੈਨੂੰ ਮਾੜਾ ਮੋਟਾ ਆਉਂਦਾ ਨਹੀਂ ਵੀ ਤੇਰੇ ਜਵਾਕ ਮਾੜਾ ਜਿਹਾ ਅੱਖਾਂ ਤੋਂ ਪਾਸੇ ਜਵਾਕ ਹੋ ਜਾ, ਮਾਂ ਪਿਓ ਦੇ ਭਾ ਦੀ ਬਣ ਜਾਂਦੀ ਹੈ।
ਕਾਲਜਾ ਕੀ ਮੱਚਣੇ ਵੀਰ ਜੀ, ਜਿਹੜਾ ਮੈਂ ਦੁੱਧ ਪਾਉਣੀ ਹੈ ਨਾ ਮੱਝਾਂ ਦਾ ਚੋ ਕੇ, ਉਹ ਕਿਤੇ ਕੁੜੀ ਨੂੰ ਫੋਨ 'ਚ ਪੈਸੇ ਪਵਾ ਤੇ, ਕਿਤੇ ਕੁੜੀ ਨੂੰ ਕੋਈ ਸੂਟ ਬਣਾ ਕੇ ਦੇਤਾ, ਕਿਤੇ ਬੱਚਿਆਂ ਨੂੰ ਲੈ ਤੇ ਕੱਪੜੇ। ਅੱਛਾ ਭਾਈ, ਉਹਦੇ ਤੇ ਵੀ ਮੈਨੂੰ ਡਰ ਲੱਗਦਾ, ਜਿਹੜੀ ਮੂਹਰੇ ਘਰੇ ਰਿਹਾ ਹੈ, ਉਹਦੇ ਤੇ ਵੀ ਡਰ ਲੱਗਦਾ, ਉਹ ਰੋਟੀ ਲੈ ਕੇ ਖਾਣੀ ਮੈਂ ਵੀ ਉਹਨਾਂ ਤੋਂ, ਜੋ ਆਖਣਗੇ ਉਹਦੀ ਧੀ ਨੂੰ ਦੇਈ ਜਾਂਦੀ ਹੈ।
ਸਾਰੇ ਪਾਸੇ ਮੈਂ ਤਾਂ ਲੋ ਬੋਚਨੇ ਪੈਂਦੇ, ਮੈਂ ਕਿੱਧਰ ਨੂੰ ਜਾਵਾਂ? ਮੈਂ ਤਾਂ ਨਹੀਂ ਵੀ ਪੁੱਤ ਤੁਸੀਂ ਆਪਦੇ ਘਰੇ ਰਹੋ, ਉਹ ਉਹਨੂੰ ਸਮਝਾ ਮਾੜਾ ਮੋਟਾ ਜਿਹਾ ਅਕਲ ਖੁੱਲ ਜੇ ਤਾਂ ਇਹ ਤੁਹਾਡੇ ਕੋਲੇ ਤਾਂ ਆਏ ਅੱਜ ਅਸੀਂ।
ਨਹੀਂ ਮਾਤਾ ਜੀ, ਕਿਸੇ ਮਾਂ ਪਿਓ ਦਾ, ਕਿਸੇ ਧੀ ਦਾ, ਕਿਸੇ ਨੂੰਹ ਦਾ ਜੀ ਨਹੀਂ ਕਰਦਾ ਹੁੰਦਾ ਵੀ ਜਾ ਕੇ ਥਾਣੇ ਬੈਠੇ ਜਾਂ ਆਪਦੇ ਬੰਦੇ ਨੂੰ ਥਾਣੇ ਲੈ ਕੇ ਜਾਵੇ। ਜੇ ਇੱਥੋਂ ਤੱਕ ਕਹਾਣੀ ਆਉਂਦੀ ਹੈ ਨਾ, ਜੋ ਸਿਰ ਤੋਂ ਪਾਣੀ ਟੱਪਦਾ ਉਦੋਂ ਆਉਂਦੀ ਹੈ ਮਾਤਾ ਜੀ। ਅਸੀਂ ਸਮਝਦੇ ਹਾਂ ਇਸ ਗੱਲ ਨੂੰ। ਮੇਰੀ ਕੋਸ਼ਿਸ਼ ਹਮੇਸ਼ਾ ਇਹੀ ਹੁੰਦੀ ਹੈ, ਸਾਰੇ ਧੀਆਂ ਭੈਣਾਂ ਵਾਲੇ, ਸਾਡੇ ਕਿਹੜਾ ਜਵਾਕ ਹੈ ਨਹੀਂ, ਸਾਡੇ ਕਿਹੜਾ ਧੀਆਂ ਪੁੱਤ ਨਹੀਂਗੇ। ਅਸੀਂ ਚਾਹੁੰਦੇ ਹਾਂ ਨਾ ਵੀ ਸਾਡੇ ਜਿਹੜੇ ਮਹਾਰਾਜੇ ਹੋਣ ਬਣੇ ਵੇ ਜਵਾਕ, ਤੇ ਤੁਹਾਡਾ ਵੀ ਦਿਲ ਕਰਦਾ ਨਾ, ਹਰੇਕ ਮਾਂ ਪਿਓ ਦਾ ਦਿਲ ਕਰਦਾ ਕਿ ਮੇਰੀ ਧੀ ਮੇਰਾ ਪੁੱਤ ਮਹਾਰਾਜਾ ਵਰਗਾ ਹੋਣਾ ਚਾਹੀਦਾ। ਤੇ ਜਦੋਂ ਨੌ ਪੁੱਤ ਨਿਕੰਮੇ ਨਿਕਲ ਜਾਣਗਾ, ਭੈਣਾਂ ਨੂੰ ਨਨਾਣਾਂ ਨੂੰ ਬਰਦਾਸ਼ਤ ਨਾ ਕਰਨ, ਤਾਂ ਉੱਥੇ ਫਿਰ ਫਸ ਤਾਂ ਮਾਂ ਪਿਓ ਜਾਂਦੇ ਆ ਨਾ।
ਸਹੀ ਗੱਲ ਹੈ ਜੀ।
ਉਹ ਨੌ ਪੁੱਤ ਵੱਲ ਹੋਣਗੇ, ਧੀਆਂ ਵੱਲ ਜਵਾਈਆਂ ਵੱਲ ਹੋ ਕੇ ਸੋਚਣ ਉਹ ਕਿਹੜੇ ਪਾਸੇ ਜਾਣ। ਤੇ ਉਹੀ ਗੱਲ ਵੀ ਮਾਂ ਮੈਂ ਮੁੜਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ ਫਿਰ ਉਹ ਗੱਲਾਂ ਹੋ ਜਾਂਦੀਆਂ ਵੀ ਹਲੇ ਮਾਂ ਤਾਂ ਹੈਗੀ ਆ ਨਾ, ਤੁਸੀਂ ਤੁਹਾਡੇ ਕੋਲ ਜਾ ਕੇ ਬਹਿੰਦੀ ਆ ਤੇ ਤੁਹਾਡੇ ਨੌ ਪੁੱਤ ਬਰਦਾਸ਼ਤ ਨਹੀਂ ਕਰਦੇ।
ਹੋਣੀਆਂ ਪਈਆਂ ਜੀ।
ਤੇ ਇਹ ਕੰਜਰ ਮਗਰੋਂ ਭੰਗੜੇ ਪਾਉਂਦਾ ਹੋਊਗਾ ਵੀ ਠੀਕ ਹੈ ਛੁੱਟੀਆਂ ਆ ਗਈਆਂ ਤੇ ਠੀਕ ਹੈ ਨਿਬੜਿਆ ਕੰਮ।
ਤੇ ਇਹ ਜਿਹੜੇ ਮਗਰੋਂ ਜਿਹੜੇ ਜਾਰ ਜੁੱਲੀਆਂ ਦਿੱਤੀਆਂ ਸੀ ਉਹ ਵੀ ਚੱਕ ਚੱਕ ਵੇਚੀ ਜਾਂਦਾ, ਕਿਤੇ ਬੈੱਡ ਵੇਚਤਾ, ਕਿਤੇ ਸੋਫੇ ਵੇਚਤੇ, ਕੋਈ ਚੀਜ਼ ਵੀ ਨਹੀਂ ਛੱਡਦਾਗਾ।
ਉਹ ਜ਼ਮੀਨ ਵੀ ਵੇਚੀ ਜਾਂਦਾ, ਸਮਾਨ
ਇਹ ਤਾਂ ਨਸ਼ੇ ਮੁੱਖ ਰੱਖ ਲਿਆ।
ਮੈਂ ਕਦੋਂ ਵੇਚਿਆ ਜੀ?
ਵੀ ਵੇਚੀ ਜਾਂਦਾ, ਗਹਿਣਾ ਗੱਟਾ ਵੀ ਹੈ।
ਐਵੇਂ ਝੂਠ ਬੋਲੀ, ਝੂਠ ਬੋਲੀ ਤੇ ਮੈਂ ਕਦੋਂ ਵੇਚਿਆ ਜੀ?
ਉਹਨੇ ਵੇਚਿਆ,
ਵੀਰ ਜੀ, ਸਾਡੇ ਘਰੇ ਚੱਲ ਕੇ ਵੇਖੋ ਜੀ।
ਉਹਨੇ ਵੇਚਿਆ।
ਨਹੀਂ ਜੀ, ਝੂਠ ਬੋਲਦੀ।
ਸਾਡੀ ਪਿੱਤਲ ਦੀ ਪ੍ਰਾਂਤ ਸੀ, ਉਹ ਵੀ ਇਹਨੇ ਮਗਰੋਂ ਗੱਟੇ ਚੋਂ ਕੱਢ ਕੇ ਚੋਰੀ ਵੇਚਤੀ।
ਦੁਰ ਫਿੱਟੇ ਮੂੰਹ ਤੇਰਾ। ਮੈਨੂੰ ਤਾਂ ਝਾਕੀ, ਮੈਨੂੰ ਤਾਂ ਵੈਸੇ ਲੱਗਦਾ ਕੱਲੀ ਸ਼ਰਾਬ ਨਾਲ ਸਾਰਦਾ ਨਹੀਂ, ਚਿੱਟਾ ਚੁੱਟਾ ਵੀ ਲਾਉਂਦਾ ਹੋਏਗਾ। ਬੂਥਾ ਦਾ ਹੋ ਜਾ ਬਣਾਇਆ ਤੂੰ।
ਨਹੀਂ ਨਹੀਂ
3-4 ਸਾਲਾਂ ਵਿੱਚ ਦੀ ਕੱਲੀ ਸ਼ਰਾਬ ਨਾਲ ਤਾਂ ਮੈਨੂੰ ਨਹੀਂ ਲੱਗਦਾ 1.5-2 ਕਿੱਲੇ ਵਿਕ ਜਾਣਗੇ, ਕਰਜ਼ਾ ਸਿਰ ਚੜ ਜਾਊਗਾ। ਨਹੀਂ ਮਾਤਾ ਜੀ, ਇਹਦਾ ਹਿਸਾਬ ਤਾਂ ਮੈਂ ਦੇਖ ਲਿਆ, ਜੋ ਚੱਲੀ ਜਾਂਦਾ ਠੀਕ ਹੈ, ਸਿਸਟਮ ਵਿਗੜਿਆ ਹੋਇਆ ਇਹਦਾ।
ਹਾਂਜੀ ਵੀਰ। ਅੱਛਾ ਜੀ।
ਇਸ ਹਿਸਾਬ ਦੇ ਨਾਲ ਮੈਨੂੰ ਪਤਾ ਵੀ ਕੁੜੀ ਦਿਨੋਂ ਦਿਨ ਦੁਖੀ ਹੋਣੀ ਹੈ, ਸੁਧਾਰ ਇਹਦਾ ਕਰਨਾ ਪੈਣਾ।
ਅੱਛਾ ਜੀ।
ਕੀ ਚਾਹੁੰਦੇ ਹੋ ਤੁਸੀਂ ਅਸਲ 'ਚ? ਤੁਸੀਂ ਕੋਈ ਉਹੋ ਜਿਹਾ ਕੋਈ ਨਿਬੇੜਾ ਕਰਨਾ ਚਾਹੁੰਦੇ ਆ ਜਾਂ ਤੁਸੀਂ ਤੁਹਾਡਾ ਇੱਥੇ ਕੰਪਲੇਂਟ ਕਰਨ ਦਾ ਕਾਰਨ ਦੱਸ ਦਿਓ ਮੈਨੂੰ।
ਮੈਂ ਕਹਿੰਦੀ ਵੀਰ ਜੀ ਵੀ ਆਪਦੇ ਘਰੇ ਉਹਨੂੰ ਸਮਝਾ ਦਿਓ, ਸੁਧਰ ਜੇ ਮਾੜਾ ਮੋਟਾ ਤੇ ਆਪਦਾ ਘਰ ਵਸਾ ਲੇ। ਮੈਂ ਵੀ ਇਹਨੂੰ ਕਿੱਥੇ ਲੈ ਕੇ ਜਾਊਂਗੀ?
ਬੀਬਾ ਤੂੰ ਦੱਸ, ਤੁਹਾਡੀ ਕੰਪਲੇਂਟ ਹੈ, ਮਾਤਾ ਨੇ ਦੱਸਤਾ ਠੀਕ ਹੈ, ਤੂੰ ਕੀ ਚਾਹੁੰਦੀ ਹੈ ਭੈਣੀ ਅਸਲ ਦੇ ਵਿੱਚ?
ਮੈਂ ਤਾਂ ਵੀਰ ਜੀ ਇਹੀ ਚਾਹੁੰਦੀ ਵੀ ਜਿਹੜੀਆਂ ਇਹਦੀਆਂ ਮਾੜੀਆਂ ਆਦਤਾਂ, ਜਿਹੜੇ ਜੂਏ ਖੇਡਦਾ, ਦਾਰੂ ਪੀਂਦਾ, ਜਿਹੜੇ ਠੁੱਡੇ ਮਾਰਦਾ ਹੈ, ਰੋਟੀਆਂ ਨੂੰ ਵੀ ਮਾਰਦਾ ਲੱਤਾਂ ਇਹ, ਜਿਹੜੇ ਲੋਕੀ ਨਾ ਉਹੀ ਗੱਲ ਦੂਰ ਦੂਰ ਵੇਖ ਲਾ ਵੀ ਢਿੱਡ ਮਾਰੇ ਤੁਰੇ ਫਿਰਦੇ ਆ, ਵੀ ਉਹ ਚੀਜ਼ਾਂ ਤੋਂ ਇਹ ਬੰਦ ਹੋ ਜਾਵੇ।
ਹੂੰ ਹੂੰ ਹੂੰ
ਹੈਂ, ਤੇ ਮੈਂ ਹੋਰ ਕਿੱਥੇ ਜਾਣਾ? ਦੋ ਬੱਚੇ ਲੈ ਕੇ ਮੈਨੂੰ ਕੌਣ ਰੱਖਣ ਵਾਲਾ? ਤੇ ਨਾ ਮੈਂ ਕਿਸੇ ਦੇ ਰਹਿਣਾ, ਮੈਂ ਤਾਂ ਇਸੇ ਦੇ ਹੀ ਰਹਿਣਾ ਤੇ ਇਹੀ ਮੈਨੂੰ ਰੱਖੂਗਾ।
ਹੂੰ
ਬਸ ਮੈਂ ਤਾਂ ਇਹ ਗੱਲ ਕਹਿੰਦੀ ਆ ਵੀ ਇਹ ਸੁਧਰ ਜਾਵੇ।
ਮਤਲਬ ਤੁਹਾਡੀ ਕੰਪਲੇਂਟ ਦੇ ਸੁਧਾਰ ਵਾਸਤੇ ਹੀ ਹੈ।
ਹਾਂ, ਵੀ ਸੁਧਾਰ ਵਾਸਤੇ ਹੀ ਆ ਵੀ ਜਿਹੜੇ ਮੈਨੂੰ ਜੁੰਡੇ ਪੜਦਾ ਨਾ ਪੱਟੇ।
ਜਨਾਬ, ਮੈਂ ਤਾਂ ਰੱਜਾ ਤੇ ਆਇਆ ਜੀ, ਮੈਂ ਤਾਂ ਰੱਜਾ ਤੇ ਆਇਆ ਜੀ ਇਹਦੇ ਵਿਆਹ ਤੋਂ ਜੀ। ਆਦਾ ਨਹੀਂ ਜੀ ਨਹੀਂ, ਮੇਰਾ ਤਾਂ ਇਹਦੇ ਨਾਲ ਨਿਬੇੜਾ ਕਰਾਓ ਜੀ।
ਕੀ ਰੱਜਿਆ ਤੇ ਹੈ?
ਮਾਂ ਇਹਦੀ ਆਈ ਆ ਤੇ ਜੁੱਲੀ ਬਿਸਤਰਾ ਗੋਲ ਕਰੇ ਤੇ ਉੱਡਦੇ ਹੀ ਬਣੇ ਜੀ ਬਸ।
ਨਹੀਂ, ਕਾਹਦੇ ਤੋਂ ਰੱਜਿਆ ਤੇ ਹੈ, ਕੀ ਆਖਿਆ?
ਨਹੀਂ ਨਹੀਂ, ਆਦੇ ਜਵਾਕ ਵੀ ਲੈ ਜੇ ਜੀ ਬਸ ਕੰਮ।
ਕੀ ਗੱਲ, ਉਹ ਪਿੱਛੋਂ ਨਾਲ ਲੈ ਕੇ ਆਈ ਸੀ?
ਨਹੀਂ ਜੀ, ਇਹ ਐਵੇਂ ਹੀ ਬਦਨਾਮ ਕਰੀ ਜਾਂਦੀ, ਮੈਂ ਰੱਜਾ ਤੇ ਆਇਆ ਜੀ, ਬਸ ਆਪਦਾ ਲੈ ਗਿਆ ਸੀ ਲਿਆਂਦਾ।
ਨਹੀਂ ਨਹੀਂ, ਬਦਨਾਮ ਨੂੰ ਮੈਨੂੰ ਐਂ ਦੱਸ ਵੀ ਜੋ ਕੁਛ ਹੁਣ ਤੱਕ ਕੁੜੀ ਨੇ ਦੱਸਿਆ ਵੀ 1.5-2 ਕਿੱਲੇ ਜ਼ਮੀਨ ਵੇਚਤੀ, ਸਿਰ ਕਰਜ਼ਾ ਕਰਾਈ ਬੈਠਾ, ਨਿੱਤ ਦਾਰੂ ਪੀਣਾ, ਨਿੱਤ ਜੂਆ ਖੇਡਦਾ, ਹੋਰ ਪਤਾ ਨਹੀਂ ਕੀ ਕੀ ਗੰਦੀਆਂ ਆਦਤਾਂ, ਉਹਦੇ ਜੁੰਡੇ ਪੜਦਾ, ਰੋਟੀਆਂ 'ਚ ਥੁੱਕਦਾ, ਜਵਾਕਾਂ ਨੂੰ ਗਾਲਾਂ ਕੱਢਦਾ, ਜਵਾਕਾਂ ਦਾ ਘੜੀਸਾ ਪਾਉਣਾ, ਉਹਨਾਂ ਦੇ ਫੀਸਾਂ ਨਹੀਂ ਭਰਦਾ।
ਤੇ ਹੁਣ ਮੇਰਾ ਜਲੂਸ ਕੱਢੀ ਜਾਂਦੀਆਂ ਜੀ, ਹੁਣ ਐਵੇਂ ਬੋਲੀ ਜਾਂਦੇ
ਗਲਤ ਦੱਸਿਆ ਨੇ?
ਜਾਂ ਵੇਖੀ
ਤੇ
ਜਾਣ ਕੇ।
ਜਾ, ਵੇਖੀ ਜਾ ਕੀ ਕੁਛ ਕਰੀ
ਜਲੂਸ
ਇਹਨੂੰ ਤਾਂ ਐਂ
ਜਾਂਦਾ।
ਤੂੰ ਕਢਾਇਆ, ਜਲੂਸ ਕਿਉਂ ਨਾ ਕੱਢਿਆ?
ਅਣਖ ਸ਼ਰਮ ਚਾਹੀਦੀ ਆ।
ਤਾਂ ਇਹਨੇ ਵੇਖੀ ਤਾਂ ਜਾਉ ਕੀ ਕੁਛ ਕਰੀ ਜਾਂਦਾ।
ਮੈਨੂੰ ਦੁਬਾਰਾ ਦੱਸੀ ਕੀ ਆਖਿਆ ਸੀਗਾ, ਕੀ ਆਖਿਆ ਦੁਬਾਰਾ ਦੱਸੀ।
ਨਹੀਂ, ਦਫਾ ਹੋਵੇ ਜੀ, ਜਵਾਕਾਂ ਨੂੰ ਲੈ ਕੇ ਮਾਂ ਉਹਦੀ ਆਈ ਹੈ ਜੀ।
ਇੱਕ ਮਿੰਟ। ਧੀਆਂ ਵਿਆਹੁਣੀਆਂ ਸੌਖੀਆਂ?
ਜਨਾਬ
ਨਹੀਂ ਨਹੀਂ, ਤੂੰ ਮੈਨੂੰ ਐਂ ਦੱਸ ਵੀ ਕੁੜੀਆਂ ਸੌਖੀਆਂ ਵਿਆਹੁਣੀਆਂ ਮਾਤਾ?
ਵੀਰ ਜੀ ਛੱਡ ਦਿਓ, ਵੀਰ ਜੀ ਫਿਰ ਵੀ
ਵੀਰ ਜੀ ਛੱਡ ਦੋ,
ਕੁੜੀਆਂ ਸੌਖੀਆਂ ਵਿਆਹੁਣੀਆਂ ਇੱਥੇ?
ਮੇਰਾ ਬੰਦਾ ਹੈ, ਛੱਡ ਦਿਓ ਵੀਰ ਜੀ।
ਜਾਂ ਛੱਡ ਦੋ ਵੀਰ ਜੀ, ਫੇਰ ਵੀ ਮੇਰਾ ਪੁੱਤ ਆ ਇਹ, ਛੱਡ ਦੇ,
ਵੀਰ ਜੀ ਛੱਡ ਦਿਓ, ਮੇਰਾ ਬੰਦਾ ਹੈ ਫਿਰ ਵੀ।
ਮਾਤਾ, ਤੈਨੂੰ ਲੱਗਦਾ ਪੁੱਤ ਤੇਰਾ ਇਹ?
ਕੋਈ ਨਹੀਂ। ਪੁੱਤੀ ਹੈ ਪੁੱਤੀ, ਦੇ ਕੇ ਪੁੱਤ ਬਣਾਇਆ, ਪੁੱਤ ਹੀ ਰਹੂਗਾ ਹੁਣ ਤਾਂ।
ਵੀਰ ਜੀ ਛੱਡ ਦਿਓ, ਮੇਰਾ ਬੰਦਾ ਆਇਆ ਨਾ ਕਰੋ। ਵੀਰ ਜੀ ਇਹ ਤਾਂ ਅੱਗੇ ਦਾਰੂ ਨਾਲ ਫੂਕਿਆ ਪਿਆ ਇਹ।
ਹੋਰ ਮੈਂ ਇਹਨਾਂ ਨੂੰ ਕੀ ਕਰੂੰਗੀ? ਮੈਂ ਤਾਂ ਅੱਗੇ ਬਥੇਰੀ ਦੁਖੀ ਸੀਗੀ। ਮੈਨੂੰ ਕੋ ਤੁਸੀਂ ਇਹਨਾਂ ਨਾਲ ਮੈਂ ਇਹੋ ਜਿਹਾ ਕੁਛ ਝੱਲਣੀਆਂ ਪੈਣਗੀਆਂ ਮੈਨੂੰ ਹਜੇ ਇਹਨਾਂ ਦੇ ਤਸੀਹੇ ਇਹਨਾਂ ਦੇ।
ਮੇਰੇ ਤੋਂ ਗਲਤੀ ਹੋ ਗਈ,
ਸ਼ਰਮ ਕਰ ਕੰਜਰਾ, ਸ਼ਰਮ। ਫਿਰ ਵੀ ਤੇਰੇ ਮੂਹਰੇ ਹੋਈਆਂ ਹੋ ਜਿੰਨਾ ਤੂੰ ਖੂਨ ਸੁਣਾ, ਫਿਰ ਵੀ ਤੇਰੇ ਮੂਹਰੇ ਹੋਈਆਂ ਉਹ।
ਗਲਤੀ ਹੋ ਗਈ ਜੀ,
ਮੈਂ ਕਦੇ ਕਿਸੇ ਦੇ ਹੱਥ ਨਹੀਂ ਚੱਕਿਆ, ਕਦੇ ਹੱਥ ਨਹੀਂ ਚੱਕਿਆ ਕਿਸੇ ਦੇ। ਜਦੋਂ ਤੇਰੇ ਵਰਗੇ ਨਿਕੰਮੇ ਟੱਕਰਦੇ ਆ ਨਾ, ਧੀਆਂ ਸੌਖੀਆਂ ਵਿਆਹੁਣੀਆਂ, ਉਹ ਮੱਝ ਗਾਂ ਵੀ ਆਪਦੇ ਘਰੇ ਲੈ ਜੇ ਨਾਲ ਉਹ।
ਗਲਤੀ ਹੋ ਗਈ ਜੀ।
ਧੀਆਂ ਘਰੇ ਰੱਖਣ ਵਾਸਤੇ ਕੋਈ ਵੀ ਥੋੜੇ ਵੀ ਹੁੰਦੇ ਹੁੰਦੇ ਅਗਲੇ।
ਚੁੱਪ ਕਰ ਭੈਣੇ, ਚੁੱਪ ਕਰ। ਇਹਨੂੰ ਛੱਡ ਜੋ ਮਾਤਾ ਮੇਰੇ ਕੋਲ, ਮੈਂ ਬੰਦਾ ਬਣਾ ਕੇ ਕੱਢੂੰਗਾ ਥਾਣੇ ਉਹਨੂੰ।
ਠੀਕ ਆ ਜੀ ਫਿਰ।
ਵੀਰ ਜੀ ਇਹ ਤਾਂ ਅੱਗੇ ਦਾਰੂ ਦਾ ਫੂਕਿਆ ਪਿਆ ਏ।
ਭੇਜ ਦਿਆਂ ਕੁੜੀ ਨੂੰ?
ਨਹੀਂ, ਗਲਤੀ ਹੋ ਗਈ।
ਭੇਜ ਦਿਆਂ?
ਨਹੀਂ ਜੀ, ਗਲਤੀ ਹੋ ਗਈ ਮੇਰੇ ਤੋਂ ਜੀ, ਗਲਤੀ ਹੋ ਗਈ ਜਨਾਬ,
ਤੇਰੇ ਵਰਗੇ ਵਿਗੜੇ ਨਾ, ਤੇਰੇ ਵਰਗੇ ਵਿਗੜੇ ਜਿਹੜੇ ਐ ਸਮਝਦੇ ਧੀਆਂ ਕਿਤੇ ਮੱਝਾਂ ਗਾਵਾਂ ਹੁੰਦੀਆਂ, ਜਿੱਥੇ ਮਰਜ਼ੀ ਸੰਗਲ ਫੜਾ ਦਿਓ। ਐ ਸਿੱਧੇ ਕਰਦਾ, ਐ ਸਿੱਧੇ ਕਰਦਾ ਮੈਂ ਤਾਂ। ਵੇਖ ਮੇਰੇ ਵੱਲ,
ਹੁਣ ਵੇਖੋ ਕਿਵੇਂ ਮੁਰਗਿਆਂ ਨੂੰ ਇਕੱਠਾ ਹੁੰਦਾ ਜਾਂਦਾ। ਹੁਣ ਨਹੀਂ ਬੋਲਿਆ ਜਾਂਦਾ, ਜਿਵੇਂ ਅੱਗੇ ਮਾਰਦਾ ਮੈਂ ਧੀ ਨੂੰ ਕੁੱਟਦਾ ਮਾਰਦਾ। ਹੁਣ ਕਿੱਧਰ ਗਈਆਂ ਤੇਰੀਆਂ ਵੈਲਪੁਣਾ? ਹੁਣ ਬੋਲੇ ਨਾ ਤੇ ਮੂਹਰੇ ਜਨਾਨੀ ਤਾਂ
ਗਲਤੀ ਹੋ ਗਈ ਜੀ,
ਤੁਹਾਡੇ ਵਰਗੇ ਕੰਜਰਾਂ ਦਾ ਕਰਕੇ ਨਾ, ਤੁਹਾਡੇ ਵਰਗੇ ਕੰਜਰਾਂ ਦਾ ਕਰਕੇ ਜਿਹੜੇ ਮਾਪੇ ਨਾ ਧੀਆਂ ਜੰਮਣ ਤੋਂ ਡਰਦੇ ਆ।
ਹਰੇਕ ਫੂਕ ਲੈਂਦਾ।
ਧੀਆਂ ਕੋਈ ਉੱਠ ਕੇ ਨਹੀਂ ਖਾਂਦੀਆਂ, ਧੀਆਂ ਕੋਈ ਵੱਖਰਾ ਨਹੀਂ ਮੰਗਦੀਆਂ ਪੁੱਤਾਂ ਨਾਲੋਂ। ਐਸ ਕਰਕੇ ਧੀਆਂ ਜੰਮਣ ਤੋਂ ਡਰਦੇ ਗਾ ਤੁਹਾਡੇ ਵਰਗੇ ਕੰਜਰ ਨਾ ਟੱਕਰ ਜਾਣ ਕਿਤੇ।
ਗਲਤੀ ਹੋ ਗਈ ਮੇਰੇ ਤੋਂ ਜੀ,
ਰਾਜੇ ਦੇ ਟਿੱਕਿਆਂ ਵਾਂਗੂ ਰੱਖਣਾ ਸੀ ਜਿਹਨਾਂ ਦੀ ਜ਼ਿੰਦਗੀ ਤੂੰ ਖਰਾਬ ਕਰੀ ਜਾਂਦਾ ਬੈਠਾ ਪੀ ਪੀ ਸ਼ਰਾਬਾਂ।
ਇਧਰ ਮੇਰੇ ਵੱਲ ਦੇਖ, ਮੇਰੇ ਵੱਲ ਤਾਂ ਦੇਖ।
ਗਲਤੀ ਹੋ ਗਈ ਜੀ,
ਤੂੰ ਸ਼ਰਾਬ ਜੂਆ ਛੱਡਣਾ ਕਿ ਨਹੀਂ ਛੱਡਣਾ?
ਛੱਡ ਦੋ, ਗਲਤੀ ਹੋ ਗਈ ਜੀ।
ਕੁੜੀਏ ਗੱਲ ਸੁਣ ਲੈ ਭੈਣੇ ਮੇਰੀ, ਇਹਦਾ ਜੋ ਹਿਸਾਬ ਕਿਤਾਬ ਹੈ ਨਾ, ਜੋ ਕਰਜ਼ਾ ਵਗੈਰਾ ਚੜਾਈ ਬੈਠਾ ਸਿਰ ਤੇ ਇਹ, ਠੀਕ ਹੈ? ਮੈਨੂੰ ਕੱਲ ਨੂੰ ਲਿਸਟ ਬਣਾ ਕੇ ਦੇਣੀ ਹੈ ਤੂੰ ਕੀ ਕੁਛ ਹੈ। ਮੈਂ ਸੱਦੂਗਾ ਸਾਰੇ ਬੰਦੇ, ਠੀਕ ਹੈ? ਮੇਰਾ ਆਪਦਾ ਮਨ ਦੁਖਦਾ, ਮੈਂ ਤਾਂ ਤੇਰਾ ਗਲਾਵਾ ਫੜਿਆ। ਉਹ ਧੀ ਹੈ ਕਿਸੇ ਦੀ, ਓਏ ਉਹਦੇ ਸਿਰ ਤੇ ਬੰਦਾ ਹੈ ਨਹੀਂ, ਉਹਦੀ ਮਾਂ ਦੇ ਸਿਰ ਤੇ ਬੰਦਾ ਹੈ ਨਹੀਂਗਾ। ਕਿੱਥੇ ਰੱਖੂਗੀ ਲਿਜਾ ਕੇ ਘਰੇ ਉਹਨੂੰ ਉਹ? ਗਾਂ ਕੰਜਰ ਉਹਦੇ ਪੁੱਤ ਤੇ ਨੂੰਹ ਹੈ ਜਿਹੜੇ ਕਹਿੰਦੀ ਜਦੋਂ ਧੀਆਂ ਜਾ ਵੜਦੀਆਂ, ਇਹ ਜਾਵੜੇ ਦੂਜੀ ਜਾਵੜੇ, ਤੇ ਨਾਲ ਦੀ ਨਾਲ ਛੱਡ ਕੇ ਤੇ ਆਪਦੇ ਸਹੁਰੇ ਨੂੰ ਤੁਰ ਜਾਂਦਾ ਆਪਦੀ ਜਨਾਨੀ ਦੇ ਨਾਲ ਉਹ। ਪਤਾ ਨਹੀਂ ਕਿਹੋ ਜਿਹਾ ਨਿਕੰਮਾ ਜੰਮਿਆ ਗਿਆ ਉਹਨਾਂ ਕੋਲ ਉਹ। ਗਾਂ ਤੂੰ ਨਿਕੰਮਾ ਟੱਕਰ ਗਿਆ, ਪਹਿਲਾਂ ਚੰਗਾ ਰਿਹਾ, ਜੇ ਪਹਿਲਾਂ ਚੰਗਾ ਰਿਹਾ ਤਾਂ ਕਹਿਣਾ ਵੀ ਚੰਗਾ ਰਿਹਾ 5-7 ਸਾਲ ਤੂੰ।
ਕੱਲ ਨੂੰ ਤੇਰਾ ਜੋ ਲੈਣ ਦੇਣ ਹੈ ਨਾ, ਸਾਰੀ ਲਿਸਟ ਬਣਾ ਕੇ ਮੇਰੇ ਕੋਲ ਲੈ ਕੇ ਆਈ। ਇੱਥੇ ਤੇਰਾ ਛੁਟਕਾਰਾ ਨਹੀਂ ਵੀ ਤੂੰ ਇੱਥੇ ਹੱਥ ਜੋੜ ਕੇ ਨਿਕਲ ਗਿਆ ਵੀ ਕੋਈ ਗੱਲ ਨਹੀਂ ਜੀ, ਮੈਂ ਨਹੀਂ ਗਲਤੀ ਕਰਦਾ। ਇੱਥੇ ਛੁਟਕਾਰਾ ਨਹੀਂਗਾ। ਇਹ ਬਹੁਤ ਵਾਰੀ ਹੁੰਦਾ ਘਰੇ ਜਾ ਕੇ ਉਹੀ ਕੰਜਰਖਾਨੇ ਹੁੰਦੇ ਆ।
ਨਹੀਂ ਜੀ, ਮੈਂ ਗਲਤੀ ਨਹੀਂ ਕਰਦਾ।
ਜਿਹੜੇ ਬੰਦਿਆਂ ਦਾ ਲੈਣ ਦੇਣਾ ਮੈਂ ਸਾਰੇ ਸੱਦੂੰਗਾ, ਠੀਕ ਹੈ? ਮੈਂ ਉਹਨਾਂ ਦੀ ਮਿਹਨਤ ਕਰਾਂ, ਮੈਂ ਕੁਛ ਕਰਾਂ, ਜਿਵੇਂ ਮਰਜ਼ੀ ਮਨਾਵਾਂ, ਉਹਨਾਂ ਨੂੰ ਮਨਾਉਂਗਾ ਮੈਂ। ਤੇਰਾ ਸਿਰਾ ਮੈਂ ਦੇਖੂੰ, ਤੇਰਾ ਕਰਜ਼ਾ ਤੇਰੇ ਸਿਰੋਂ ਕਿਵੇਂ ਲਹਿਣਾ, ਠੀਕ ਹੈ? ਬੰਦੇ ਦਾ ਪੁੱਤ ਬਣ ਕੇ ਕੰਮ ਕਰਨਾ ਪਊਗਾ। ਜੇ ਕੁੜੀ ਨੂੰ ਆਂਚ ਆ ਗਈ ਨਾ ਕਿਸੇ ਕਿਸਮ ਦੀ, ਤਾਂ ਇਹ ਸਮਝ ਲੈ ਮੈਂ ਤੇਰੇ ਪਾੜ ਕੇ ਦੋ ਬਣਾ ਦੂੰ। ਧਿਆਨ ਰੱਖੀ ਇਸ ਗੱਲ ਦਾ। ਬੀਬਾ,
ਹਾਂਜੀ।
ਇਹਨੂੰ ਲੈ ਕੇ ਜਾਓ। ਮਾਤਾ ਜੀ, ਤੁਸੀਂ ਇੱਥੇ ਹੋ ਨਾ ਕੁੜੀ ਕੋਲ ਹਲੇ?
ਅੱਛਾ ਵੀਰ ਜੀ। ਹਾਂਜੀ, ਮੈਂ ਅੱਜ ਦਾ ਦਿਨ ਤਾਂ ਰਹੂੰਗੀ ਜੀ।
ਤੁਸੀਂ ਰਹੋ, ਅੱਜ ਦਾ ਦਿਨ ਰਹੋ। ਜੇ ਤੁਹਾਡਾ ਪਿੱਛੇ ਤੁਹਾਨੂੰ ਪਤਾ ਨਾ ਕਿ ਸਰ ਜੂਗਾ, ਕੋਈ ਗੱਲ ਨਹੀਂ।
ਹਾਂਜੀ।
ਨੌ ਪੁੱਤ ਮਾੜੇ ਆ ਤਾਂ ਮਾੜੇ ਹੀ ਰਹਿਣੇ ਆ। ਜੇ ਇੱਕ ਦਿਨ ਲਾ ਲਿਆ ਤਾਂ ਵੀ ਤੁਹਾਨੂੰ ਗਿਆਨ ਬੋਲਣਾ, ਜੇ 4 ਦਿਨ ਲਾਗੇ ਫਿਰ ਵੀ ਬੋਲਣਗੇ ਕੁਛ ਨਾ ਕੁਛ ਉਹ, ਠੀਕ ਹੈ? ਧੀ ਕੋਲ ਜਾਵੜੀ ਕੀ ਕਰਦੀ ਹੋਊਗੀ।
ਠੀਕ ਹੈ ਜੀ।
ਤੁਸੀਂ 2-4 ਦਿਨ ਰਹੋ ਇੱਥੇ।
ਅੱਛਾ।
ਇਹਨਾਂ ਦਾ ਸਾਰਾ ਹਿਸਾਬ ਕਿਤਾਬ ਮੈਨੂੰ ਜਿਹੜਾ ਉਹ ਚਾਹੀਦਾ ਵੀ ਇਹਨਾਂ ਸਰ ਕਰਜ਼ਾ ਕੀ ਹੈ, ਕਿਵੇਂ ਇਹਨੇ ਕਿਵੇਂ ਚੜਾਏ, ਕਿਵੇਂ ਨਾ ਚੜਾਏ, ਉਹਨੂੰ ਛੱਡ ਦਿਓ।
ਠੀਕ ਹੈ ਜੀ।
ਠੀਕ ਹੈ।
ਕੱਲ ਨੂੰ ਤੁਹਾਡੇ ਕੋਲੇ ਲਿਸਟ ਭੇਜ ਦੂੰਗੀ, ਨਾਲ ਸਰਪੰਚ ਦੇ ਕੇ ਤੇ ਨਾਲ ਕੁੜੀ ਨੂੰ ਕਹਿ ਕੇ ਤੋਰ ਦੂੰਗੀ।
ਹਾਂ ਬਿਲਕੁਲ, ਤੁਸੀਂ ਬੇਸ਼ੱਕ ਨਾ ਆਇਓ।
ਠੀਕ ਹੈ ਨਾ? ਹਾਂ।
ਤੂੰ ਕੱਲ ਨੂੰ ਗੱਲ ਸੁਣੋ ਮੇਰੀ, ਕੱਲ ਦੀ ਬਜਾਏ ਬੇਸ਼ੱਕ ਪਰਸੋਂ ਆ ਜੀ, ਠੀਕ ਹੈ? ਆਪਦਾ ਸਾਰਾ ਹਿਸਾਬ ਬਣਾ ਕੇ ਤੇ ਸਰਪੰਚ ਸਾਹਿਬ ਨੂੰ ਨਾਲ ਲੈ ਕੇ ਤੇਰੇ ਨੂੰ ਮੇਰੇ ਕੋਲੇ ਆਉਣਾ। ਬੰਦੇ ਦਾ ਪੁੱਤ ਬਣੇਗਾ ਤਾਂ ਮੈਂ ਤੈਨੂੰ ਦੱਸੂਗਾ ਕਿ ਤੂੰ ਹਾਲੇ ਵੀ 2.5 3 ਕਿੱਲੇ ਨਾਲ ਗੁਜ਼ਾਰਾ ਕਿਵੇਂ ਕਰ ਸਕਦਾ। 2 ਹੈ, 2.5 ਹੈ, 3 ਹੈ ਤੇਰੇ ਕੋਲ, ਤੇ ਨਹੀਂ ਤਾਂ 2-2.5 ਸਾਲਾਂ 'ਚ ਵੇਚ ਕੇ ਵਿਹਲਾ ਹੋ ਜਾਏਗਾ, ਜਵਾਕਾਂ ਤੋਂ ਦਿਹਾੜੀਆਂ ਨਹੀਂ ਹੋਣੀਆਂ। ਬੀਬਾ, ਧਿਆਨ ਰੱਖੀ, ਜੇ ਜੂਏ ਸ਼ਰਾਬ ਵਾਲੀ ਆਦਤ ਇਹ ਫਿਰ ਨਾ ਨਾ ਛੱਡੇ ਤਾਂ ਮੈਨੂੰ ਤੁਸੀਂ ਫਿਰ ਮੈਂ ਤੈਨੂੰ ਬੰਦਾ ਅਗਲੀ ਵਾਰ ਤੁਸੀਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਮਾਤਾ ਜੀ, ਭੈਣੇ ਬੇਨਤੀ ਹੈ ਮੇਰੀ, ਅਗਲੀ ਵਾਰ ਮੈਂ ਆਪਦੀ ਆਈ ਤੇ ਆਇਆ ਨਾ ਤਾਂ ਮੁੜ ਕੇ ਮੂਹਰੇ ਹੱਥ ਨਾ ਜੋੜੇ ਮੇਰੇ, ਫਿਰ ਮੈਂ ਬੰਦਾ ਬਣਾ ਕੇ ਜਾਣ ਦੇਵਾਂਗਾ।
ਹਾਂਜੀ।
ਜਾ ਬਣ ਜਾ ਨੇਰੀ ਲੈ ਜਾ ਭੈਣੇ।
ਚਲੋ ਚੱਲ ਠੀਕ ਹੈ ਵੀਰ ਜੀ, ਧੰਨਵਾਦ।
ਹਾਂ ਕੋਈ ਗੱਲ ਨਹੀਂ, ਕੱਲ ਨੂੰ ਸ਼ਾਮ ਤੱਕ।
ਸ਼ਾਬਾਸ਼ ਏ ਪੁੱਤ ਤੁਹਾਡੇ, ਜਿਨ੍ਹਾਂ ਨੇ ਘਰ ਵਸਦਾ ਛੱਡਤਾ ਅੱਜ ਮੇਰੀ ਧੀ ਦਾ।
ਹਾਂ ਕੋਈ ਨਹੀਂ, ਹਲੇ ਲਾਵਾਂਗੇ ਜ਼ੋਰ ਜੀ ਜਿਹੜਾ ਲੱਗਣਾ, ਬਣਾਵਾਂਗੇ ਬੰਦਾ।